ਤਾਂ ਉਹ ਥਾਟ ਨੂੰ ਹੀ ਲੈ ਕੇ ਚੱਲਦੀ ਹੈ, ਮਾਂ ਦੇ ਸੰਦਰਭ ਨਾਲ ਹੀ ਸਾਰੀ ਚੀਜ਼ ਚੱਲਦੀ ਹੈ ਕਿ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੈ ਨਾ, ਉਹਨੇ ਯਾਰ ਬਣਾ ਲਿਆ ਪਰ ਉਹ ਸ਼ਿਕਰਾ।
ਹੂੰ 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 ਹੂੰ।
ਹੁਣ ਸ਼ਿਕਰਾ ਕੀ ਹੈ? ਬੇਸਿਕਲੀ ਇੱਕ ਪੰਛੀ ਹੈ ਤੇ ਜਿਹੜਾ ਮਾਸ ਨੋਚ ਨੋਚ ਕੇ ਖਾਂਦਾ।
ਸੋ ਤੇ ਮੈਨੂੰ ਕਰੈਕਟਰ ਵੀ ਜਿੱਦਾਂ ਦੀ ਮੈਂ ਉਵੇਂ ਦਾ ਨਹੀਂ ਆ।
ਤੁਸੀਂ ਕਿੱਦਾਂ ਦੇ ਹੈਗੇ ਹੋ ਵੈਸੇ? ਚੱਲ ਇਹ ਵੀ ਅੱਜ ਪੁੱਛ।
ਪਿਆਰੇ ਨੇ ਜੀ, ਬਹੁਤ ਪਿਆਰੇ ਨੇ। ਪੂਰਾ ਸਵਾਦ ਆਏਗਾ, ਕੋਈ ਚਾਕੂ ਨਹੀਂ, ਕੋਈ ਪਿਸਤੌਲ ਨਹੀਂ, ਕੋਈ ਖੂਨ ਖਰਾਬਾ ਨਹੀਂ, ਸਿਰਫ ਪਿਆਰ ਹੀ ਕੀਤਾ, ਰੱਜ ਕੇ ਕੀਤਾ।
ਅੱਛਾ ਅੱਛਾ,
ਮਤਲਬ ਉਹਨਾਂ ਇੰਨਾ ਮਨ ਕਰ ਗਿਆ, ਹੁਣ ਅੱਗੇ ਆਉਣ ਵਾਲੇ ਦੋ ਤਿੰਨ ਪ੍ਰੋਜੈਕਟਾਂ 'ਚ ਪਿਆਰ ਹੀ ਨਹੀਂ ਕਰਨਾ ਕਿਸੇ ਨੂੰ। ਸਵਾਲ ਪਿਆਰ ਇੱਕ ਵਾਰੀ, ਪਿਆਰ ਇੱਕ ਵਾਰੀ,
ਰੀਅਲ ਹੈ
ਯਾਰ
ਦੁਬਾਰਾ ਵੀ ਹੋਏਗਾ। ਤਾਂ ਉਹ ਸੁਨੰਦਾ ਸ਼ਰਮਾ ਨੇ ਗਾਣਾ ਨਹੀਂ ਗਾਇਆ, ਦੂਜੀ ਵਾਰੀ ਪਿਆਰ ਹੋਇਆ ਫਿਰ ਤੇਰੇ ਨਾਲ। ਮੈਨੂੰ ਆਪਣੀ ਘਰ ਵਾਲੀ ਨਾਲ ਵੀ ਵਾਰ ਵਾਰ ਪਿਆਰ ਹੋਇਆ।
ਕਿ ਇਹਦੇ ਵਿੱਚ ਇਹ ਵੀ ਗੱਲ ਹੈਗੀ ਹੈ ਕਿ ਜ਼ਰੂਰੀ ਨਹੀਂ ਕਿ ਜਿਹੜਾ ਮਦਰ ਨੇ ਕਹਿਤਾ ਉਹ ਸਹੀ ਹੈਗਾ। ਇਹ ਚੀਜ਼ ਵੀ ਸਮਝਣੀ ਬਹੁਤ ਜ਼ਰੂਰੀ ਹੈ।
ਮਤਲਬ ਕਾਲਯੁੱਗ ਦਾ ਵੀ ਸਮਾਂ ਵਿੱਚ ਹੋਵੇਗਾ ਸ਼ਾਇਦ।
ਸਾਰਾ ਕਾਲਜ ਹੋ ਗਿਆ।
ਪੂਰਾ ਕਲਯੁੱਗ ਦਿਖਾਇਆ ਭਾਈ, ਪੂਰਾ ਕਲਯੁੱਗ ਦਿਖਾਇਆ। ਦੇਖੋ ਇੰਨਾ ਇੰਨਾ ਲਹੂ ਲੁਹਾਨ ਹੋਇਆ ਇੱਕ ਕੁੜੀ ਪਿੱਛੇ, ਕਲਯੁੱਗ ਹੀ ਹੈ।
ਕੁੜੀਆਂ ਤੋਂ ਬਿਨਾਂ ਮੈਨੂੰ ਲੱਗਦਾ ਦੁਨੀਆ ਨਹੀਂ ਐਗਜ਼ਿਸਟ ਕਰ ਸਕਦੀ, ਨਹੀਂ ਕਰ ਸਕਦੀ।
ਸ੍ਰਿਸ਼ਟੀ ਹੀ ਹੈ।
ਬਸ ਤੇ ਗੱਲ ਖਤਮ ਆ।
ਔਰ ਕਮਾਲ ਦੀ ਗੱਲ ਇਹ ਹੈ ਕਿ ਇਹ ਐਡੀ ਵੱਡੀ ਸਟੇਟਮੈਂਟ ਕੁੜੀ ਦੇ ਰਹੀ ਹੈ, ਇਹ ਇੱਕ ਪਿਆਰੀ ਗੱਲ ਹੈ। ਇਹਨੂੰ ਕਹਿੰਦੇ ਬਾਈ ਸੱਚ ਬੋਲਣਾ।
ਨਹੀਂ, ਵੈਸੇ ਕੋਈ ਮੁੰਡਾ ਇਹ ਸਟੇਟਮੈਂਟ ਦਿੰਦਾ ਮੈਨੂੰ ਜ਼ਿਆਦਾ ਚੰਗਾ ਲੱਗਦਾ।
ਬਹੁਤ ਅੱਛੀ ਨਹੀਂ ਨਹੀਂ, ਬੜਾ ਜੈਨੂਇਨ ਬਾਤ। ਮਤਲਬ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਪ੍ਰਣਾਮ ਹੈ ਸਾਰੀਆਂ ਸ਼ਕਤੀਆਂ ਨੂੰ, ਮਾਵਾਂ ਭੈਣਾਂ ਨੂੰ, ਜਾਂ ਜਿਨ੍ਹਾਂ ਨੂੰ ਅਸੀਂ ਪਿਆਰ ਵੀ ਕਰਦੇ ਹਾਂ, ਜਿਵੇਂ ਤੁਸੀਂ ਬਹੁਤ ਸਾਰਿਆਂ ਨੂੰ ਕਰਦੇ ਹੋ, ਮੈਂ ਇੱਕ ਨੂੰ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Maaye ਨੀ ਮੈਂ Ik Shikra Yaar Banaya, ਜਿਹੜੀ ਚੌਪਾਲ ਤੇ ਇੱਕ ਵੈਬ ਸੀਰੀਜ਼ ਰਿਲੀਜ਼ ਹੋ ਰਹੀ ਹੈ, ਜਿਸ ਦੇ ਪਾਰਟ ਆਣਗੇ ਤੇ ਸਾਡੇ ਨਾਲ ਉਹਨਾਂ ਦੀ ਸਟਾਰਕਾਸਟ ਮੌਜੂਦ ਹੈਗੀ। 22 ਮਈ ਨੂੰ ਜਿਹੜਾ ਪਹਿਲਾਂ ਚੌਪਾਲ ਤੇ ਪਾਰਟ ਆ ਰਿਹਾ, ਤੇ ਇਸ ਸਮੇਂ ਸਾਡੇ ਨਾਲ ਦਕਸ਼ ਬਾਈ ਹੈਗੇ, ਨਵਕਿਰਨ ਧੀਰਜ ਅਤੇ ਜੱਸੀ ਬਾਈ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
Thank you ਜੀ।
Thank you ਜੀ, thank you.
ਹੋਰ ਸੁਣਾਓ, ਠੀਕ ਠਾਕ ਸਭ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਬਿਲਕੁਲ ਠੀਕ ਹੈ।
ਜਿਹੜੇ ਅਸੀਂ ਸ਼ਬਦ ਹੈਗੇ ਨੇ, ਪਹਿਲਾਂ ਡਾਇਰੈਕਟਰ ਸਾਹਿਬ ਤੋਂ ਜਾਨਣਾ ਚਾਹਾਂਗੇ, Maaye ਨੀ ਮੈਂ Ik Shikra Yaar Banaya, ਇਸ ਤੇ ਜੋ ਸ਼ਿਵ ਕੁਮਾਰ ਬਟਾਲਵੀ ਦੇ ਜਿਹੜੇ ਬੋਲ ਹੈਗੇ ਨੇ, ਇਸ ਨੂੰ ਤੁਸੀਂ ਫਿਲਮ ਦੇ ਵਿੱਚ ਯੂਜ਼ ਕੀਤਾ
ਜੀ। ਬੇਸਿਕਲੀ ਤਾਂ ਬਟਾਲਵੀ ਸਾਹਿਬ ਦੀ ਲਾਈਨ ਹੀ ਬਹੁਤ ਵੱਡੀ ਹੈਗੀ ਆ।
ਜੀ।
ਹਾਂ, ਉਹਨੂੰ ਪਰ ਇਹ ਉਸ ਚੀਜ਼ ਤੇ ਬੇਸਡ ਨਹੀਂ ਹੈਗੀ, ਪਰ ਉਸ ਥਾਟ ਤੇ ਬੇਸਡ ਹੈ ਸੀਰੀਜ਼।
ਹੂੰ ਹੂੰ ਹੂੰ
ਤਾਂ ਉਹ ਥਾਟ ਨੂੰ ਹੀ ਲੈ ਕੇ ਚੱਲਦੀ ਹੈ ਕਿ ਮਾਂ ਦੇ ਸੰਦਰਭ ਨਾਲ ਹੀ ਸਾਰੀ ਚੀਜ਼ ਚੱਲਦੀ ਹੈ ਕਿ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੈ ਨਾ, ਉਹਨੇ ਯਾਰ ਬਣਾ ਲਿਆ ਪਰ ਉਹ ਸ਼ਿਕਰਾ।
ਹੂੰ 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 ਹੂੰ।
ਹੁਣ ਸ਼ਿਕਰਾ ਕੀ ਹੈ? ਬੇਸਿਕਲੀ ਇੱਕ ਪੰਛੀ ਹੈ ਤੇ ਜਿਹੜਾ ਮਾਸ ਨੋਚ ਨੋਚ ਕੇ ਖਾਂਦਾ, ਤੇ ਉਸੇ ਤੇ ਰਿਲੇਟਡ ਹੈ ਸਾਰਾ ਮਤਲਬ ਥਾਟ।
ਮਤਲਬ ਜਿਹੜੀ ਕਹਾਣੀ ਹੈਗੀ ਇੱਕ ਪਿਆਰ ਵੀ ਹੈ ਤੇ ਜਿਹੜੀ ਯਾਰਾਂ ਦੀ ਅਸੀਂ ਕਹਿੰਦੇ ਯਾਰ ਅੱਜ ਕੱਲ੍ਹ ਦੋ ਤਰ੍ਹਾਂ ਦੇ ਹੁੰਦੇ ਨੇ, ਕਿਹੜੇ ਇੱਕ ਤਾਂ ਨਾਲ ਖੜਨ ਵਾਲੇ ਹੁੰਦੇ ਨੇ, ਇੱਕ ਪਿੱਛੇ ਖੜਨ ਵਾਲੇ ਹੁੰਦੇ ਨੇ। ਮਤਲਬ ਇਹੀ ਸਮਝੀਏ ਅਸੀਂ।
ਨਹੀਂ, ਬੇਸਿਕਲੀ ਕੀ ਹੈ ਕਿ ਇਹਦਾ ਰੋਮਾਂਟਿਕ ਟ੍ਰਾਇੰਗਲ ਹੈਗਾ ਗਾ, ਪਿਆਰ ਮੁਹੱਬਤ ਦਾ ਹੀ ਹੈਗਾ ਇਹ, ਕਿ ਪਿਆਰ ਪਿਆਰ ਹੁੰਦਾ ਕਿਸੇ ਨੂੰ ਆ ਕਿਸੇ ਨਾਲ, ਪਰ ਕਿਸੇ ਹੋਰ ਸਾਈਡ ਤੋਂ ਦੂਸਰੇ ਬੰਦੇ ਨੂੰ ਵੀ ਪਿਆਰ ਹੋ ਸਕਦਾ।
ਜੀ ਜੀ ਜੀ। ਹੂੰ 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 ਹੂੰ
ਸੋ ਉਹਦੇ 'ਚ ਇੱਕ ਲਵ ਟ੍ਰਾਇੰਗਲ ਹੈਗਾ ਗਾ ਬੇਸਿਕਲੀ।
ਹੂੰ
ਤੁਹਾਨੂੰ ਇੱਕ ਮੈਂ ਜ਼ਿਆਦਾ ਨਹੀਂ ਰਿਵੀਲ ਕਰਨਾ ਚਾਹੁੰਦਾ ਤਾਂ, ਬਟ ਉੱਦਾਂ ਦੀ ਟ੍ਰਾਇੰਗਲ ਲਵ ਸਟੋਰੀ।
ਮਤਲਬ ਇੱਕ ਮਾਂ ਦਾ ਵੀ ਵਿੱਚ ਜ਼ਿਕਰ ਹੈਗਾ ਨਾ ਇਹਦੇ 'ਚ, ਕਿਉਂਕਿ ਹੂੰ ਹੂੰ ਹੂੰ
ਜੀ, ਐਕਚੁਅਲੀ ਮਾਂ ਦੇ ਥਾਟ ਨਾਲ ਹੀ ਚੱਲਦੀ ਹੈ ਫਿਲਮ, ਕਿਉਂਕਿ ਮਾਂ ਉਸ ਕਿਰਦਾਰ ਨੂੰ ਕੁਝ ਚੀਜ਼ਾਂ, ਕੁਝ ਗੱਲਾਂ ਕਹਿ ਕੇ ਗਈ ਤੇ ਹੁਣ ਉਹ ਗੱਲਾਂ ਨੂੰ ਕਿਤੇ ਵੀ ਅਪਲਾਈ ਕਰ ਲੈਂਦਾ।
ਹੂੰ ਹੂੰ
ਹੁਣ ਉਹਨੂੰ ਆਪਣੀ ਜ਼ਿੰਦਗੀ 'ਚ ਉਹਨੂੰ ਇੰਨੀ ਸਮਝ ਨਹੀਂ ਹੈ ਕਿਰਦਾਰ ਨੂੰ ਕਿ ਮੈਂ ਇਸ ਗੱਲ ਨੂੰ ਕਿੱਥੇ ਫਿੱਟ ਕਰਨਾ ਹੈਗਾ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕਈ ਜਗ੍ਹਾ ਉਹ ਉਹਦੀਆਂ ਗੱਲਾਂ ਨੂੰ ਕਿਤੇ ਹੋਰ ਫਿੱਟ ਕਰ ਲੈਂਦਾ। ਇਹ ਵੀ ਮਾਂ ਦੇ ਥਾਟ ਨਾਲ ਚੱਲਦੀ ਹੈ।
ਬਿਲਕੁਲ। ਧੀਰੇ ਵੀਰੇ, ਤੁਸੀਂ ਇੱਕ ਤੁਹਾਡੀ ਰੀਲ ਵੀ ਅਸੀਂ ਦੇਖ ਰਹੇ ਹਾਂ, ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਉਹ ਚਿੜੀਆਂ ਨੂੰ ਦਾਣਾ ਪਾ ਰਹੇ ਹੋ, ਚਲੋ ਤੇ ਉਸ ਤੇ ਵੀ ਬੜੇ ਅਹਿਮ ਜਿਹੜੇ ਅਸੀਂ ਕਹਿੰਦੇ ਕਿ ਸ਼ਬਦਾਂ ਦੇ ਮੀਨਿੰਗ ਨਿਕਲ ਰਹੇ ਨੇ, ਉਸ ਨੂੰ ਅਸੀਂ ਜਾਣਨਾ ਚਾਹਾਂਗੇ।
ਜੀ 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 ਬੇਸਿਕਲੀ ਉਹ ਕਰੈਕਟਰ ਆ ਜਿਹੜਾ ਵੈਬ ਸੀਰੀਜ਼ ਦਾ, ਉਹ ਇੰਨਾ ਮਾਈਂਡ ਜਿਵੇਂ ਕਹਿ ਦਈਏ ਆਪਾਂ, ਕਈ ਵਾਰੀ ਹੁੰਦਾ ਨਾ ਕਿ ਉਹ ਆਪਦੀ ਜਿਹੜੀ ਮਾਂ ਦੇ ਸ਼ਬਦਾਂ ਦੇ ਪ੍ਰਭਾਵ ਹੇਠ ਆ, ਤਾਂ ਇੰਨਾ ਉਹ ਚਲਾਕ ਨਹੀਂ ਹੈਗਾ, ਬਟ ਉਹ ਜਿਹੜੀਆਂ ਗੱਲਾਂ ਉਹਦੀ ਮਦਰ ਉਹਨੂੰ ਬੋਲਦੀ ਆ, ਉਹਨਾਂ ਗੱਲਾਂ ਨੂੰ ਉਹ ਹੂ ਬਹੂ ਸੁਸਾਇਟੀ 'ਚ ਫਿੱਟ ਕਰਨ ਦੀ ਕੋਸ਼ਿਸ਼ ਕਰਦਾ।
ਜੀ ਜੀ। ਹੂੰ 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 ਜੀ। ਹੂੰ ਹੂੰ
ਉਹਨੂੰ ਲੱਗਦਾ ਹੈ ਕਿ ਜਿੱਦਾਂ ਮੇਰੀ ਮਦਰ ਚੀਜ਼ਾਂ ਨੂੰ ਦੇਖਦੀ ਆ ਜਾਂ ਜਿੱਦਾਂ ਉਹਨੇ ਮੈਨੂੰ ਦੱਸਿਆ, ਉਹ ਸੁਸਾਇਟੀ ਉੱਦਾਂ ਹੀ ਚੀਜ਼ਾਂ ਨੂੰ ਦੇਖਦੀ ਆ।
ਹੂੰ ਹੂੰ ਹੂੰ
ਬਟ ਉਹ ਚੀਜ਼ਾਂ ਕਿਵੇਂ ਚੇਂਜ ਹੋ ਜਾਂਦੀਆਂ ਨੇ, ਕਿਵੇਂ ਉਹਦੀ ਲਾਈਫ ਟੋਟਲੀ ਚੇਂਜ ਹੋ ਜਾਂਦੀ ਹੈ, ਜਿਹੜੀ ਕਿਤੇ ਇੱਕ ਪੁਆਇੰਟ 'ਤੇ ਜਾ ਕੇ ਉਹਨੂੰ ਵੀ ਮਤਲਬ ਉਹਨੂੰ ਪਤਾ ਹੀ ਨਹੀਂ ਲੱਗਦਾ ਪੂਰੀ ਵੈਬ ਸੀਰੀਜ਼ 'ਚ ਕਿ ਉਹਨੇ ਜਿਹੜਾ ਖਲਾਰਾ ਪਾਇਆ, ਉਸ ਖਲਾਰੇ ਨਾਲ ਕਿੰਨੇ ਕਰੈਕਟਰ ਜੁੜੇ ਹੋਏ ਆ, ਤਾਂ ਉਹ ਕਿਵੇਂ ਸਾਰੇ ਕਰੈਕਟਰ ਜਿਹੜੇ ਹੈਗੇ ਆ ਉਹ ਟਾਰਗੇਟ ਹੋਏ ਆ।
ਹੂੰ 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 ਹੂੰ
ਤਾਂ ਉਹ ਇਦਾਂ ਦੀ ਇੱਕ ਕਹਾਣੀ ਹੈਗੀ ਸ਼ਿਕਰਾ ਯਾਰ। ਬੇਸਿਕਲੀ ਜਦੋਂ ਤੁਸੀਂ ਪੂਰੀ ਵੈਬ ਸੀਰੀਜ਼ ਦੇਖੋਗੇ ਤਾਂ ਸ਼ਿਕਰਾ ਜੋ ਮੈਨੂੰ ਇੱਕ ਪਰਸਨਲੀ ਜਦੋਂ ਮੈਂ ਉਹ ਕਹਾਣੀ ਨਾਲ ਜੁੜਿਆ ਤਾਂ ਮੈਨੂੰ ਲੱਗਿਆ ਕਿ ਸ਼ਿਕਰਾ ਵਰਡ ਸ਼ੁਰੂ ਹੁੰਦਾ ਹੀਰੋਇਨ ਤੋਂ, ਬਟ ਉਹ ਮੈਨੂੰ ਲੱਗਦਾ ਕਿ ਐਂਡ 'ਚ ਜਾ ਕੇ ਉਹ ਕਨਵਰਟ ਹੋ ਜਾਂਦਾ।
ਜੀ। ਹੂੰ ਜੀ ਜੀ।
ਜਦ ਤੁਸੀਂ ਐਂਡ ਦੇਖੋਗੇ ਤਾਂ ਉਹ ਜਿਹੜਾ ਵਰਡ ਆ ਉਹ ਕਨਵਰਟ ਹੋ ਜਾਊਗਾ, ਉਹ ਕਿਸੇ ਹੋਰ ਤੇ ਬੇਸਡ ਹੋ ਜਾਊਗਾ, ਜਿਵੇਂ ਮੈਂ ਇਸ ਵੈਬ ਸੀਰੀਜ਼ ਨੂੰ ਦੇਖਿਆ।
ਹੂੰ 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 ਹੂੰ
ਸੋ ਇਦਾਂ ਦਾ ਕਰੈਕਟਰ ਹੈਗਾ, ਤਾਂ ਉਹ ਆਪ ਦੁਨੀਆ ਨੂੰ ਆਪਦੇ ਮਾਂ ਦੇ ਨਜ਼ਰੀਏ ਨਾਲ ਹੀ ਦੇਖਦਾ।
ਮਤਲਬ ਮਾਂ ਤੇ ਇੱਕ ਜਿਹੜੀ ਅਸੀਂ ਕਹਿੰਦੇ ਹਾਂ ਵੀ ਜਿਹੜੀ ਆਪਣੇ ਜੀਵਨ ਸਾਥੀ ਹੁੰਦੀ, ਉਸ ਨੂੰ ਸਟੋਰੀ ਦਾ ਜਿਹੜਾ ਇੱਕ ਪੂਰਾ ਅਸੀਂ ਕਹਾਂਗੇ ਵਿੱਚ ਨਿਚੋੜ ਹੈਗਾ ਇਸ ਵਿੱਚ।
ਬਹੁਤ ਬਹੁਤ ਚੀਜ਼ਾਂ ਹੈਗੀਆਂ, ਤੁਸੀਂ ਜ਼ਿਆਦਾ ਚੀਜ਼ਾਂ ਰਿਵੀਲ ਨਹੀਂ ਕਰ ਸਕਦੇ, ਬਟ ਹਰ ਰੰਗ ਆ ਵੈਬ ਸੀਰੀਜ਼ 'ਚ, ਤੁਹਾਨੂੰ ਮਜ਼ਾ ਆਊਗਾ।
ਹੂੰ ਹੂੰ ਬਿਲਕੁਲ। ਹੂੰ। ਨਵਕੀਨ ਜੀ, ਤੁਹਾਡੇ ਨਾਲ ਵੀ ਗੱਲ ਕਰਨਾ ਚਾਹਾਂਗੇ, ਜਿਹੜੀ ਤੁਹਾਡਾ ਕਿਵੇਂ ਦਾ ਤਜਰਬਾ ਰਿਹਾ, ਕਿਉਂਕਿ ਤੁਸੀਂ ਵੀ ਪਹਿਲਾਂ ਫਿਲਮਾਂ 'ਚ ਕੰਮ ਕਰ ਚੁੱਕੇ, ਇਸ ਫਿਲਮ ਦੇ ਨਾਲ ਜੁੜ ਕੇ ਕਿੱਦਾਂ ਦਾ ਮਹਿਸੂਸ ਹੋਇਆ, ਕਿੱਦਾਂ ਤਜਰਬਾ ਰਿਹਾ ਤੁਹਾਡਾ?
ਜਦੋਂ ਆਪਾਂ ਹਰ ਸੈੱਟ 'ਤੇ ਜਾਂਦੇ ਹਾਂ ਜਾਂ ਨਵੇਂ ਲੋਕਾਂ ਨਾਲ ਕੰਮ ਕਰਦੇ ਹਾਂ ਤੇ ਹਰ ਨਵਾਂ ਐਕਸਪੀਰੀਅੰਸ ਹੁੰਦਾ ਆਪਣਾ, ਤਾਂ ਮੇਰਾ ਨਵਾਂ ਸੀ, ਅਲੱਗ ਸੀ ਅਤੇ ਬਹੁਤ ਵਧੀਆ ਸੀਗਾ।
ਜੀ ਜੀ। ਥੋੜਾ ਜੀ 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 ਜੀ।
ਸਾਰੀ ਕਾਸਟ ਨਾਲ, ਜੱਸੀ ਸਰ ਨਾਲ ਪਹਿਲੀ ਵਾਰੀ ਕੰਮ ਕੀਤਾ ਆ। ਸੋ ਅਤੇ ਮੈਨੂੰ ਕਰੈਕਟਰ ਵੀ ਮਤਲਬ ਅਲੱਗ, ਜਿੱਦਾਂ ਦੀ ਮੈਂ ਉਵੇਂ ਦਾ ਨਹੀਂ ਆ, ਅਤੇ ਕੁਛ ਅਲੱਗ ਐਕਸਪੀਰੀਅੰਸ ਕਰਨ ਨੂੰ ਮਿਲਿਆ ਅਤੇ ਵਧੀਆ ਲੱਗਿਆ ਸਾਰਿਆਂ ਨਾਲ ਕੰਮ।
ਹੂੰ। ਤੁਸੀਂ ਕਿੱਦਾਂ ਦੇ ਹੈਗੇ ਹੋ ਵੈਸੇ? ਚੱਲ ਇਹ ਵੀ ਅੱਜ ਪੁੱਛ
ਇਹ ਬੜੇ ਪਿਆਰੇ ਨੇ ਜੀ, ਬਹੁਤ ਪਿਆਰੇ ਨੇ।
ਅੱਛਾ, ਨਹੀਂ ਉਹਨਾਂ ਕੋਲ ਪੁੱਛ ਰਹੀ, ਇਹਨਾਂ ਕੋਲ ਹੈਗੇ ਹੈ।
ਨਹੀਂ ਨਹੀਂ, ਸਰ ਦੱਸ ਰਹੇ ਨੇ।
ਅੱਛਾ,
ਬਿਲਕੁਲ ਸਰ।
ਕਿਹਾ ਤੁਹਾਨੂੰ?
ਤਾਂ ਵਾਕਈ ਫਿਲਮ ਹੀ ਤੁਹਾਨੂੰ ਤਾਂ ਹੀ ਵਿਲਨ ਬਣਾਇਆ ਇਸੇ ਕਰਕੇ।
ਨਹੀਂ, ਤੁਹਾਨੂੰ ਕਿਹਨੇ ਕਿਹਾ ਮੈਂ ਵਿਲਨ ਹਾਂ?
ਨਹੀਂ, ਸਾਨੂੰ ਪਰ ਮੈਂ ਸਾਡੇ ਦਿਮਾਗ 'ਚ।
ਇਹ ਤੁਹਾਡਾ ਆਪਣਾ ਪਰਸੈਪਸ਼ਨ ਹੈ।
ਇਹੀ ਤੁਸੀਂ ਜਦ ਵੇਖੋਗੇ ਵੈਬ ਸੀਰੀਜ਼।
ਇਹਦੇ ਦੋਨੋਂ ਲੱਗਦਾ ਕਿ ਮਾਂ ਜੋ ਕਹੀ ਜਾਂਦੀ ਉਹ ਐ ਚੱਲਦੀ ਦੁਨੀਆ, ਪਰ ਐ ਚੱਲਦੀ ਨਹੀਂ। ਇਹ ਵਿਲਨ ਨਹੀਂਗਾ ਬੰਦਾ, ਇਹ
ਹਾਂ,
ਅੱਛਾ, ਠੀਕ ਹੈ।
ਕਮੇਡੀਅਨ ਹੈ ਇਹਦੇ 'ਚ। ਐਸੇ ਪੰਚ ਮਾਰੇ ਭਾਈ, ਤੁਸੀਂ ਸਾਰਿਆਂ ਨੇ ਕਹਿਣਾ ਕਿਆ ਬਾਤ ਹੈ, ਵਾਹ ਵਾਹ ਹੋ ਗਈ, ਪੂਰਾ ਰੰਗ ਬੰਨਿਆ, ਐ ਨਜ਼ਾਰਾ ਆਏਗਾ, ਪੂਰਾ ਸਵਾਦ ਆਏਗਾ।
ਅੱਛਾ,
ਕੋਈ ਚਾਕੂ ਨਹੀਂ, ਕੋਈ ਪਿਸਤੌਲ ਨਹੀਂ, ਕੋਈ ਖੂਨ ਖਰਾਬਾ ਨਹੀਂ, ਸਿਰਫ ਪਿਆਰ ਹੀ ਕੀਤਾ, ਰੱਜ ਕੇ ਕੀਤਾ।
ਹੂੰ, ਅੱਛਾ ਅੱਛਾ।
ਮਤਲਬ ਹੁਣ ਇੰਨਾ ਮਨ ਕਰ ਗਿਆ, ਹੁਣ ਅੱਗੇ ਆਉਣ ਵਾਲੇ ਦੋ ਤਿੰਨ ਪ੍ਰੋਜੈਕਟਾਂ 'ਚ ਪਿਆਰ ਹੀ ਨਹੀਂ ਕਰਨਾ ਕਿਸੇ ਨੂੰ, ਇੰਨਾ ਪਿਆਰ ਕਰ ਲਿਆ ਕਸਮ ਨਾਲ।
ਅੱਛਾ, ਰੀਅਲ ਲਾਈਫ ਵਿੱਚ ਵੀ ਨਹੀਂ ਕਰਨਾ, ਇਹ ਵੀ ਹੁਣ ਸੋਚ ਲਿਆ।
ਰੀਅਲ ਲਾਈਫ 'ਚ ਤੇ ਆਲਰੇਡੀ ਹੋ ਗਿਆ, 15-16 ਸਾਲ ਹੋ ਗਿਆ, ਵਿਆਹ ਹੋ ਗਿਆ ਹੈ।
ਅੱਛਾ ਅੱਛਾ।
ਸੁਣ ਰਹੀ ਹੈ ਨਾ ਮੇਰੀ ਘਰ ਵਾਲੀ?
ਰੀਅਲ ਲਾਈਫ 'ਚ ਜ਼ਿਆਦਾ ਜ਼ਿਆਦਾ ਬੋਲ ਨਹੀਂ ਸਕਦੇ।
ਤੁਸੀਂ ਸਵਾਲ ਕਿੱਦਾਂ ਦਾ ਪੁੱਛਦੇ ਹੋ ਜਨਾਬ?
ਨਹੀਂ ਨਹੀਂ, ਕਈ ਵਾਰੀ ਹੁੰਦਾ ਨਾ, ਹੁਣ ਦੇਖੋ, ਹੁਣ ਤੁਸੀਂ ਫਿਲਮੀ ਲਾਈਨ 'ਚ ਹੈਗੇ ਹੋ, ਕਈ ਵਾਰੀ ਹੁੰਦਾ ਰੋਜ਼ ਨਵੇਂ ਨਵੇਂ।
ਤੁਸੀਂ ਸਵਾਲ ਗਲਤ ਪੁੱਛ ਰਹੇ, ਰੀਅਲ ਲਾਈਫ।
ਨਾ ਨਾ, ਇਹ ਸਵਾਲ ਹੀ ਨਹੀਂ। ਪਿਆਰ ਇੱਕੋ ਵਾਰੀ, ਪਿਆਰ ਇੱਕੋ ਵਾਰੀ, ਦੁਬਾਰਾ ਵੀ ਹੋਏਗਾ ਤਾਂ ਉਹ ਸੁਨੰਦਾ ਸ਼ਰਮਾ ਨੇ ਗਾਣਾ ਨਹੀਂ ਗਾਇਆ, ਦੂਜੀ ਵਾਰੀ ਪਿਆਰ ਹੋਇਆ ਫਿਰ ਤੇਰੇ ਨਾਲ, ਮੈਨੂੰ ਆਪਣੀ ਘਰ ਵਾਲੀ ਨਾਲ ਵੀ ਵਾਰ ਵਾਰ ਪਿਆਰ ਹੋ ਜਾਂਦਾ।
ਪਿਆਰ ਕਰੋ। ਵੇਖੋ, ਇਹ ਸੱਚੇ ਪ੍ਰੇਮੀ ਹੁੰਦੇ ਨੇ, ਘੱਟ ਪਾਏ ਜਾਂ
ਦੇਖੋ ਜੀ, ਉਹੀ ਵਾਲੀ ਗੱਲ ਆ ਗਈ ਪਹਿਲਾਂ ਵਾਲੀ ਹੈ ਵੀ ਸੱਚ ਬੋਲਣਾ ਪੈਂਦਾ ਹੈ, ਪਿਆਰ ਹੋ ਜਾਂਦਾ।
ਸਹੀ ਗੱਲ।
ਪ੍ਰੇਮੀ ਸੱਚੇ ਨੇ, ਘੱਟ ਪਾਏ ਜਾਂਦੇ ਨੇ ਸ਼ਾਇਦ।
ਹਾਂ, ਪ੍ਰੇਮੀ ਲੱਭਦੇ ਨਹੀਂ ਅੱਜ, ਮੇਰੇ ਵਰਗੇ ਬਿਲਕੁਲ ਨਹੀਂ ਲੱਭਦੇ ਤੁਹਾਨੂੰ, ਬਹੁਤ ਘੱਟ, ਥੋੜੇ ਬਹੁਤ ਰਹਿ ਗਏ।
ਅੱਛਾ।
ਉਹ ਜਨਰੇਸ਼ਨ ਹੀ ਗਾਇਬ ਹੋ ਗਈ ਨਾ ਭਾਜੀ। ਹੁਣ ਅੱਜ ਕੱਲ੍ਹ ਆਪਸ਼ਨਾਂ ਬਹੁਤ ਆ ਗਈਆਂ ਨਾ ਨਵੀਂ ਜਨਰੇਸ਼ਨ ਕੋਲ, Instagram, ਇਹ ਉਹ, ਇੰਨੀ ਦੋਸਤੀ ਯਾਰੀ, ਸਭ ਕੁਝ, ਇੰਨਾ ਐਕਸਪੋਜ਼ਰ ਹੋ ਗਿਆ ਲਾਈਫ 'ਚ ਕਿ ਤੁਹਾਨੂੰ ਤੁਹਾਡਾ ਇੱਕ ਮਾਈਂਡ ਇੱਕ ਟਿਕਦਾ ਨਹੀਂ।
ਹਾਂ ਹਾਂ ਹਾਂ। ਹੂੰ ਹੂੰ
ਕਈ ਵਾਰੀ ਚੰਗਾ ਬੰਦਾ ਤੁਹਾਡੀ ਲਾਈਫ 'ਚੋਂ ਨਿਕਲ ਜਾਂਦਾ, ਤੁਸੀਂ ਸਮਝ ਨਹੀਂ ਪਾਉਂਦੇ, ਕਿਉਂਕਿ ਇੰਨੀਆਂ ਆਪਸ਼ਨਾਂ ਪਿੱਛੇ 10 ਹੋਰ ਖੜੇ ਲਾਈਨ ਲਾ ਕੇ।
ਹੂੰ ਹੂੰ।
ਆ ਨਹੀਂ ਨਹੀਂ ਯਾਰ, ਹੁੰਦਾ ਨਾ ਵੀ ਤੇ 10 ਕੱਪੜੇ ਆ ਗਏ, ਇੱਕ ਟੀ-ਸ਼ਰਟ ਵਧੀਆ ਵੀ ਲੱਗ ਗਈ, ਪਰ ਉਹ ਚੈੱਕ ਤਾਂ ਕਰ ਲਈ ਇੱਕ ਵਾਰੀ, ਕੀ ਪਤਾ ਉਹ ਜ਼ਿਆਦਾ ਵਧੀਆ ਲੱਗੇ।
ਹਾਂ,
ਸੋ ਬੇਸਿਕਲੀ ਉਹ ਗੱਲ ਹੋ ਗਈ, ਪਹਿਲਾਂ ਐ ਨਹੀਂ ਹੁੰਦਾ ਸੀ।
ਸਹੀ ਗੱਲ ਹੈ। ਮਤਲਬ ਆਪਸ਼ਨ, ਸੋਚ ਵੀ, ਆਪਸ਼ਨ ਵੀ, ਤੇ ਕਹਿੰਦੇ ਨੇ ਅੱਜ ਕੱਲ੍ਹ ਤਾਂ ਗੁਆਂਢ ਦੀ ਪਤਾ ਲੱਗ ਜਾਂਦਾ, ਨੈੱਟ ਦੀ ਪਤਾ ਚੱਲ ਜਾਂਦਾ ਕੌਣ ਰਹਿ ਰਿਹਾ ਅੱਗੇ, ਜਿਵੇਂ ਅੱਜ ਜਿਹੜੀਆਂ ਸਾਈਟਾਂ ਚੱਲ ਪਈਆਂ ਨੇ।
ਇਹ ਭਾਜੀ ਤੁਸੀਂ ਦੇਖ ਕੇ ਦੱਸਿਆ, ਇਹ ਮੈਨੂੰ ਨਹੀਂ ਪਤਾ, ਮੈਨੂੰ ਕਸਮ ਨਾਲ ਅੱਜ ਤਾਂ ਨਹੀਂ ਪਤਾ ਲੱਗਿਆ ਮੇਰੇ ਗੁਆਂਢ 'ਚ ਕੌਣ ਰਹਿੰਦਾ। ਇਹ ਤੁਸੀਂ ਜ਼ਿਆਦਾ ਵਧੀਆ ਯੂਜ਼ ਕਰਦੇ ਹੋ ਇੰਸਟਾ ਦਾ ਮਤਲਬ।
ਨਹੀਂ ਨਹੀਂ, ਚੰਗੀਆਂ ਗੱਲਾਂ ਨੇ ਵੀ। ਸਾਡਾ ਘਰ ਤੜਾਓਗੇ ਤੁਸੀਂ, ਜਿਹੜੇ ਰਾਹ ਵੱਲ ਤੁਸੀਂ ਚੱਲ ਪਏ।
ਇਹ ਰਾਹ ਬੜੇ ਔਖੇ ਨੇ।
ਆਪਦੇ ਤਾਂ ਕੰਡੇ ਤੁਸੀਂ, ਆਪਦੇ ਤੁਸੀਂ ਫੁੱਲ ਵਿਛਾ ਦੇ, ਸਾਡੇ ਵੀ ਕੰਡੇ ਹੈ।
ਨਹੀਂ ਨਹੀਂ ਭਾਜੀ, ਮੈਂ ਜਾਣਦਾ ਤੁਹਾਡੇ ਬਾਰੇ, ਮੈਨੂੰ ਪਹਿਲਾਂ ਵੀ ਆਪਾਂ ਮਤਲਬ ਆਪਾਂ ਮਿਲਿਆ ਅੱਜ ਪਹਿਲੀ ਵਾਰੀ ਪਰਸਨਲੀ, ਬਟ ਮੈਨੂੰ ਕਾਫੀ ਆਪਣਾ ਕਲੋਜ਼ ਸਰਕਲ ਹੈਗਾ ਦੋਸਤੀ ਦਾ, ਮੈਨੂੰ ਕਾਫੀ ਉਹ ਚੀਜ਼ਾਂ ਪਤਾ ਲੱਗੀਆਂ, ਬਟ ਮੈਂ ਕਦੀ ਨਹੀਂ ਕਿਸੇ ਨੂੰ ਕਿਹਾ।
ਹਾਂ, ਨਹੀਂ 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 ਨਹੀਂ। ਜੀ ਜੀ ਜੀ। ਹੂੰ
ਮੈਂ ਹਮੇਸ਼ਾ ਹੀ ਕਿਹਾ ਕਿ ਭਾਜੀ ਬਹੁਤ ਨਾਈਸ ਨੇ, ਭਾਜੀ ਬਹੁਤ ਮਤਲਬ ਪਿਆਰ ਸੱਚੇ ਦਿਲੋਂ ਹੀ ਕਰਦੇ ਨੇ, ਬਹੁਤ ਜੈਨੂਅਨ ਬੰਦੇ ਨੇ, ਮੈਂ ਹਮੇਸ਼ਾ ਇਹ ਗੱਲ ਕਹੀ ਹੈ।
ਹੂੰ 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 ਹੂੰ। ਉਹਨਾਂ ਦਾ ਨੰਬਰ ਦਿਓ ਜਿਹੜੇ ਤੁਹਾਨੂੰ ਕ੍ਰੋਸ ਚੈੱਕ ਜ਼ਰੂਰੀ ਅੱਜ ਦੇ ਸਮੇਂ 'ਚ।
Cross check.
ਧੀਰੇ ਵੀਰੇ, ਕਿਵੇਂ ਲੱਗਿਆ? ਦੇਖੋ ਟੀਮ ਕਿੰਨੀ ਵਧੀਆ ਹੈ, ਹਸਮੁਖ ਹੈ, ਜੇ ਬੰਦੇ ਹੀ ਕਹਿੰਦੇ ਘੱਟ ਮਿਲਦੇ ਨੇ ਅੱਜ ਕੱਲ੍ਹ ਦੁਨੀਆ ਤੇ।
ਨਹੀਂ ਨਹੀਂ, ਬਹੁਤ ਬਹੁਤ ਅਮੇਜ਼ਿੰਗ ਐਕਸਪੀਰੀਅੰਸ। ਸਾਡਾ ਸ਼ੂਟ ਕਾਫੀ ਦਿਨ ਚੱਲਿਆ ਸੀ ਤੇ ਉਹ ਸਾਰੇ ਦਿਨ ਹੀ ਮੈਨੂੰ ਐ ਲੱਗਦਾ ਵੀ ਸਵੇਰੇ 5 ਵਜੇ ਮੈਂ ਘਰੋਂ ਨਿਕਲਦਾ ਸੀ, ਰਾਤੀ 11 ਵਜੇ ਆਉਂਦਾ ਸੀ, ਤੇ ਸ਼ਾਇਦ ਮੈਂ 30-35 ਦਿਨ ਘਰਦਿਆਂ ਨੂੰ ਮਿਲ ਨਹੀਂ ਪਾਇਆ, ਕਿਉਂਕਿ ਜਦੋਂ ਮੈਂ ਜਾਂਦਾ ਸੀ ਘਰ ਦੇ ਸੁੱਤੇ ਹੁੰਦੇ ਸੀ, ਜਦੋਂ ਮੈਂ ਸਵੇਰੇ ਆਉਂਦਾ ਸੀ ਤਾਂ ਉਦੋਂ ਵੀ ਸੁੱਤੇ ਹੁੰਦੇ ਸੀ।
ਅੱਛਾ। ਹੂੰ ਅੱਛਾ।
ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਇੱਕ ਤਾਂ ਜਦ ਸ਼ੂਟ ਆ ਜਿਹੜਾ ਉਹ ਬਹੁਤ ਠੰਡ 'ਚ ਸ਼ੂਟ ਕੀਤਾ ਅਸੀਂ, ਔਰ ਬਾਕੀ ਟੀਮ ਬਹੁਤ ਅਮੇਜ਼ਿੰਗ ਸੀ ਤੇ ਮਜ਼ਾ ਆਇਆ।
ਜਿਹੜੀ ਅਸੀਂ ਵਿੱਚ ਟਿਊਨਿੰਗ ਦੇਖੀ, ਜਿਹੜੀ ਇੱਕ ਚਲੋ ਪਿੱਛੇ ਗਾਣਾ ਚੱਲ ਰਿਹਾ, ਗਾਣੇ ਦੀ ਟਿਊਨ ਹੈਗੀ ਬੜੀ ਜ਼ਿਆਦਾ, ਮਤਲਬ ਕਹਿੰਦੇ ਰੋਮਾਂਟਿਕ ਵੀ ਹੈ ਤੇ ਇੱਕ ਦਿਲ ਨੂੰ ਛੂਹਣ ਵਾਲੀ ਟਿਊਨ ਹੈਗੀ ਜਿਹੜੀ ਪਿੱਛੇ ਚੱਲ ਰਹੀ ਹੈ।
ਵੀਰ ਭਾਈ ਨੇ ਗਾਣਾ ਉਹਨਾਂ ਨੇ ਕ੍ਰੀਏਟ ਕੀਤਾ, ਗਾਇਆ ਵੀ ਉਹਨਾਂ ਨੇ ਆ।
ਹੂੰ ਹੂੰ
ਜਦੋਂ ਅਸੀਂ ਵੈਬ ਸੀਰੀਜ਼ ਜਦੋਂ ਡਿਸਕਸ਼ਨ ਵੀ ਸਾਡੀਆਂ ਚੱਲਦੀਆਂ ਸੀ, ਇੱਕ ਜਿਵੇਂ ਕਹਿੰਦੀ ਕਿ ਸ਼ਿਕਰਾ ਵਰਡ ਜਿਹੜਾ ਉਹ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੇ ਨਾਮ ਤੋਂ ਬਹੁਤ ਫੇਮਸ ਆ ਨਾ।
ਹੂੰ
ਸਾਨੂੰ ਇਹ ਹੈਗਾ ਸੀ ਕਿ ਅਸੀਂ ਟਾਈਟਲ Song ਆ ਜਿਹੜਾ ਉਹਨੂੰ ਉੱਦਾਂ ਦਾ ਪਰਸਨ ਗਾਵੇ ਜਿਹੜਾ ਇੱਕ ਉਹਨੂੰ ਅਲੱਗ ਕਰ ਦੇਵੇ ਉਸ ਜ਼ੋਨ ਤੋਂ ਔਰ ਜਿਹੜਾ ਉਹਦੇ ਨਾਲ ਇਨਸਾਫ ਕਰੇ।
ਹੂੰ
ਤਾਂ ਸਾਨੂੰ ਵੀਰ ਭਾਈ ਤੋਂ ਬਿਹਤਰੀਨ ਲੱਗਿਆ ਹੀ ਨਹੀਂ ਕੋਈ, ਸਾਡੇ ਦਿਮਾਗ 'ਚ ਪਹਿਲੇ ਤੇ ਆਖਰੀ ਉਹੀ ਹੈਗੇ ਸੀ।
ਹੂੰ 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 ਹੂੰ।
ਤੇ ਫਿਰ ਭਾਜੀ ਇਹਨਾਂ ਨੂੰ ਸਾਰੀ ਕਹਾਣੀ ਜੱਸੀ ਵੀਰੇ ਨੇ ਦੱਸੀ ਔਰ ਫਿਰ ਉਹਨਾਂ ਨੇ 2-3 ਮਹੀਨੇ ਉਸ ਗਾਣੇ ਲਈ ਲਏ। ਉਹ ਕਹਿੰਦੇ ਵੀ ਮੈਨੂੰ ਆਰਾਮ ਨਾਲ ਬਣਾਉਣ ਦਿਓ। ਫਿਰ ਉਹਨਾਂ ਨੇ ਕੰਪੋਜ਼ ਵੀ ਕੀਤਾ, ਮਿਊਜ਼ਿਕ ਵੀ ਕੀਤਾ, ਜਿਹੜਾ
ਸ਼ਾਇਦ ਦਕਸ਼ ਭਾਈ ਜੀ ਜੀ
ਈਵਨ ਲਿਖਤ ਵੀ
ਲਿਖਤ ਵੀ ਉਹਨਾਂ ਦੀ ਹੈ ਜੀ।
ਸ਼ਾਇਦ ਇਸ ਫਿਲਮ ਵਿੱਚ ਮਾਂ ਦਾ ਵੀ ਜ਼ਿੰਦਗੀ 'ਚ ਕੀ ਰੋਲ ਹੁੰਦਾ ਹੈ, ਉਹ ਵੀ ਸ਼ਾਇਦ ਕਈ ਲੋਕ ਜਿਹੜੇ ਅੱਜ ਕੱਲ੍ਹ ਅਣਦੇਖਿਆ ਕਰ ਰਹੇ ਨੇ, ਉਹ ਵੀ ਸ਼ਾਇਦ ਬਹੁਤ ਵੱਡਾ ਸਬਕ ਲੈਣਗੇ ਇਹਦੇ ਤੋਂ।
ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਬਹੁਤ ਸਾਰੇ ਐਂਗਲ ਹੈਗੇ ਆ। ਔਰ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈਗੀ ਆ ਕਿ ਇਹਦੇ ਵਿੱਚ ਇਹ ਵੀ ਗੱਲ ਹੈਗੀ ਆ ਕਿ ਜ਼ਰੂਰੀ ਨਹੀਂ ਕਿ ਜਿਹੜਾ ਮਦਰ ਨੇ ਕਹਿਤਾ ਉਹ ਸਹੀ ਹੈਗਾ। ਇਹ ਚੀਜ਼ ਵੀ ਸਮਝਣੀ ਬਹੁਤ ਜ਼ਰੂਰੀ ਆ ਕਿ ਆਪਾਂ ਉਸ ਗੱਲ ਨੂੰ ਯੂਜ਼ ਕਿੱਥੇ ਕਰ ਰਹੇ ਆ।
ਹੂੰ
ਜਿਵੇਂ ਮੇਰਾ ਬੜਾ ਬੜਾ ਘੈਂਟ ਡਾਇਲੋਗ ਆ ਦਕਸ਼ ਵੀਰੇ ਨਾਲ, ਉਹ ਕਹਿੰਦਾ ਕਿ ਮੈਂ ਇਹ ਡਾਇਲੋਗ ਬੋਲਦਾ, ਕਹਿੰਦਾ ਮੈਂ ਆਪਦੀ ਮਾਂ ਦੀਆਂ ਗੱਲਾਂ ਨੂੰ ਆਪਦੀ ਲਾਈਫ 'ਚ ਫਿੱਟ ਕਰਦਾ।
ਹੂੰ
ਤਾਂ ਦਕਸ਼ ਕਹਿੰਦਾ ਕਿ ਤੂੰ ਫਿਰ ਬੜੀ ਗਲਤ ਜਗ੍ਹਾ ਫਿੱਟ ਕਰਦਾ, ਕਿਉਂਕਿ ਉਹ ਹਰੇਕ ਜਗ੍ਹਾ ਚੀਜ਼ਾਂ ਫਿੱਟ ਨਹੀਂ ਹੋ ਜਾਂਦੀਆਂ ਨੇ।
ਗਲਤ ਜਗ੍ਹਾ ਫਿੱਟ ਕਰਦਾ।
ਤਾਂ ਉਹ ਸਾਰੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਣਗੀਆਂ।
ਬਿਲਕੁਲ ਬਿਲਕੁਲ। ਮਤਲਬ ਕਾਲਯੁੱਗ ਦਾ ਵੀ ਸਮਾਂ ਵਿੱਚ ਹੋਵੇਗਾ ਸ਼ਾਇਦ।
ਸਾਰਾ ਕਾਲਜ ਹੋ ਗਿਆ।
ਪੂਰਾ ਕਲਯੁਗ ਦਿਖਾਇਆ ਭਾਜੀ, ਪੂਰਾ ਕਲਯੁਗ ਦਿਖਾਇਆ। ਦੇਖੋ ਇੰਨਾ ਇੰਨਾ ਲਹੂ ਲੁਹਾਨ ਹੋਇਆ ਇੱਕ ਕੁੜੀ ਪਿੱਛੇ, ਕਲਯੁਗ ਹੀ ਹੈ।
ਸਹੀ ਗੱਲ, ਸਹੀ ਗੱਲ।
ਸਤਯੁਗ ਚ ਏਦਾਂ ਹੁੰਦਾ ਨਹੀਂ।
ਤੇ ਕੁੜੀ ਤੋਂ ਵੀ ਜਾਣ ਲੈਂਦੇ ਆ, ਮਤਲਬ ਹੁਣ ਜਿਹੜੀਆਂ ਗੱਲਾਂ ਹੋਈਆਂ ਨੇ ਸਾਰੀਆਂ ਐਂਡ ਆਫ ਕੁੜੀ ਤੇ ਕਿੰਨੇ ਨਿਬੜ ਜਾਂਦੀਆਂ ਨੇ, ਵੱਡੀ ਵੱਡੀ ਕਹਾਣੀ ਵੀ ਇੱਥੇ ਨਿਬੜੀਆਂ ਨੇ।
ਵੱਡੀਆਂ ਵੱਡੀਆਂ ਲੜਾਈਆਂ ਵੀ ਇੱਥੇ ਨਿਬੜਦੀਆਂ, ਵੱਡੀਆਂ ਵੱਡੀਆਂ।
ਵੱਡੀਆਂ ਵੱਡੀਆਂ ਲੜਾਈਆਂ।
ਕੁੜੀਆਂ ਤੋਂ ਬਿਨਾਂ ਮੈਨੂੰ ਲੱਗਦਾ ਦੁਨੀਆ ਨਹੀਂ ਐਗਜ਼ਿਸਟ ਕਰ
ਸ੍ਰਿਸ਼ਟੀ ਨਹੀਂ
ਹਾਂ,
ਸਕਦੀ, ਨਹੀਂ ਕਰ ਸਕਦੀ।
ਐਗਜ਼ਿਸਟ ਹਾਂ।
ਔਰ ਕਮਾਲ ਦੀ ਗੱਲ ਇਹ ਹੈ ਕਿ ਇਹ ਐਡੀ ਵੱਡੀ ਸਟੇਟਮੈਂਟ ਕੁੜੀ ਦੇ ਰਹੀ ਹੈ, ਇਹ
ਬਸ ਤੇ ਗੱਲ ਖਤਮ ਆ।
ਦੇਖ ਲਓ।
ਇੱਕ ਪਿਆਰੀ ਗੱਲ ਹੈ। ਇਹਨੂੰ ਕਹਿੰਦੇ ਬਾਈ ਸੱਚ ਬੋਲਣਾ।
ਨਹੀਂ
ਨਹੀਂ, ਵੈਸੇ ਕੋਈ ਮੁੰਡਾ ਇਹ ਸਟੇਟਮੈਂਟ ਦਿੰਦਾ ਮੈਨੂੰ ਜ਼ਿਆਦਾ ਚੰਗਾ ਲੱਗਦਾ।
ਬਹੁਤ ਅੱਛੀ ਨਹੀਂ ਨਹੀਂ, ਬਟ ਜੈਨੂਅਨ ਬਾਤ ਹੈ, ਬਟ ਜੈਨੂਅਨ ਗੱਲ ਹੈ, ਸਾਰੇ ਐਗਰੀ ਕਰੋ ਇਸ ਚੀਜ਼ ਨਾਲ, ਇਹਦੇ ਕੋਈ ਸ਼ੱਕ ਨਹੀਂ।
ਬਿਲਕੁਲ ਹੀ ਬਿਲਕੁਲ।
ਮਤਲਬ ਮਾਂ ਕੋਈ ਵੇਖੋ ਕੁੜੀ ਦੇ ਕਿੰਨੇ ਰੂਪ ਨੇ, ਧੀ ਹੈ, ਫਿਰ ਮਾਂ ਹੈ, ਫਿਰ ਸੱਸ ਹੈ, ਫਿਰ ਅੱਗੇ ਜਾ ਕੇ ਨੂੰਹ, ਨਨਾਣਾ ਨੂੰ ਸਾਰਾ ਕੁਝ ਚੱਲਦਾ
ਬਾਤ ਸਹੀ ਹੈ।
ਭਾਜੀ ਸ਼ਕਤੀ ਜਿੰਨੇ ਪੂਰਾ ਵਰਲਡ, ਪੂਰਾ ਯੂਨੀਵਰਸ ਕ੍ਰੀਏਟ ਹੋਇਆ, ਜਿਹੜੀ ਮਾਇਆ ਦਾ ਪੂਰਾ ਉਹ ਸ਼ਕਤੀ ਹੈ, ਸ਼ਕਤੀ ਹੈ।
ਨਾ। ਹਾਂ ਹਾਂ ਹੂੰ। ਮੋਹ ਮਾਇਆ ਜਿਹੜੀ ਹੈਗੀ ਹੈ ਮਤਲਬ
ਮੋਹ ਮਾਇਆ ਨਹੀਂ, ਤੁਸੀਂ ਫਿਰ ਤੁਸੀਂ ਉੱਥੇ ਫਸ ਜਾਂਦੇ ਹੋ, ਮੋਹ ਮਾਇਆ 'ਚ ਫਸੇ ਹੋ। ਮੈਂ ਕਿਹੜੀ ਮਾਇਆ ਦੀ ਗੱਲ ਕਰ ਰਿਹਾ ਸੀ? ਮੈਂ ਸ਼ਕਤੀ ਜਿਹਨੇ ਪੂਰਾ ਖੇਲ ਰਚਾਇਆ ਹੈ ਨਾ।
ਸ਼ਕਤੀ ਮਾਤਾ ਬ੍ਰਹਮੰਡ ਦਾ ਰਚਾ ਜਿਹੜਾ।
ਹਾਂ, ਕਈ ਬ੍ਰਹਮੰਡ ਰਚਾਤੇ। ਖੈਰ ਦੂਜੇ ਪਾਸੇ ਨੂੰ ਗੱਲ ਚੱਲ ਜਾਏਗੀ।
ਠੀਕ।
ਹਾਂ, ਮਤਲਬ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਪ੍ਰਣਾਮ ਹੈ ਸਾਰੀਆਂ ਸ਼ਕਤੀਆਂ ਨੂੰ, ਮਾਵਾਂ ਭੈਣਾਂ ਨੂੰ, ਜਾਂ ਜਿਨ੍ਹਾਂ ਨੂੰ ਅਸੀਂ ਪਿਆਰ ਵੀ ਕਰਦੇ ਹਾਂ।
ਜਿਵੇਂ ਤੁਸੀਂ ਬਹੁਤ ਸਾਰਿਆਂ ਨੂੰ ਕਰਦੇ ਹੋ, ਮੈਂ ਇੱਕ ਨੂੰ ਸਿਰਫ ਆਪਣੇ ਘਰ ਵਾਲੇ ਨੂੰ ਕਰਦਾ।
ਠੀਕ ਹੈ, ਠੀਕ ਹੈ। ਨਾ ਉਹ ਕਹਿੰਦੇ ਤੁਸੀਂ ਦੱਸੋ, ਇਹ ਤਾਂ ਜ਼ਿਆਦਾ ਬੋਲਣ ਵਾਲੇ ਬੰਦੇ ਹੈਗੇ ਨੇ, ਤੁਸੀਂ ਦੱਸੋ ਕੁਛ ਆਪਣੀ ਜ਼ਿੰਦਗੀ ਬਾਰੇ, ਇਹਨਾਂ ਦਾ ਕੁਝ।
ਇਹਦੇ ਪੋਲਾ ਖੋਲਣ ਵਾਲੇ ਬੰਦੇ
ਇਹਨਾਂ ਨੂੰ ਤਾਂ ਸਵਾਲ ਨਾ ਪੁੱਛੀਏ।
ਆ ਜਾਓ ਅੱਗੇ ਆ ਜਾਓ ਥੋੜਾ, ਤੁਸੀਂ ਥੋੜਾ
ਹਾਂਜੀ, ਕੀ ਪੁੱਛ ਰਹੇ ਆ?
ਦੱਸੋ ਕੁਛ ਫਿਲਮ ਬਾਰੇ ਦੱਸੋ, ਕੁਛ ਪਿਆਰ ਦੀ ਗੱਲ ਦੱਸੋ,
ਵੈਬ ਸੀਰੀਜ਼
ਦੱਸ ਦੋ ਕਹਿੰਦੇ ਮੈਂ ਭੁੱਲ ਗਿਆ
ਇਹਦੇ ਕਿਸ ਵੈਬ
ਬਾਰੇ,
ਹੁਣ ਮੈਂ ਕੀ ਪੁੱਛਣਾ।
ਸੀਰੀਜ਼ ਬਾਰੇ ਦੱਸੋ ਕੁਛ।
ਵੈਬ ਸੀਰੀਜ਼ ਬਾਰੇ।
ਹਾਂਜੀ, ਸਾਡੀ ਵੈਬ ਸੀਰੀਜ਼ ਆ ਰਹੀ ਹੈ।
ਸਾਡੀ ਵੈਬ ਸੀਰੀਜ਼ ਆ ਰਹੀ ਹੈ ਜੀ 22 ਮਈ ਨੂੰ।
ਬਹੁਤ ਅੱਛਾ, ਕੀ ਬਾਤ ਕਹੀ ਹੈ।
ਠੀਕ ਆ,
ਪਰ ਕੁੜੀ ਸਮਾਈਲ ਤੇ ਦੇਖ ਲਿਓ ਯਾਰ।
ਨਹੀਂ,
ਚਲੋ ਅਸੀਂ ਹੁਣ ਕਹਿੰਦੇ ਹਾਂ ਸੂਟ ਤੁਹਾਡਾ ਸੋਹਣਾ ਹੈਗਾ।
ਦੇਖੋ, ਮੈਂ ਵੀ ਇਹ ਗੱਲ ਕਹੀ ਸੀ ਨਾ।
ਤਾਂ ਹੀ ਤੇ ਪਾਇਆ ਵਾ ਵੇਖੋ।
ਹਾਂ ਹਾਂ,
ਹਾਂਜੀ, ਬਹੁਤ ਵਧੀਆ ਕਹਾਣੀ ਆ, ਬਹੁਤ ਡਿਫਰੈਂਟ ਆ, ਜਿਵੇਂ ਇਹਨਾਂ ਨੇ ਸਾਰਿਆਂ ਨੇ ਦੱਸਿਆ ਆ, ਤੇ ਲਵ ਟਰਾਇੰਗਲ ਆ ਵੈਸੇ ਤੇ। ਜਿਵੇਂ ਕੁੜੀ ਆ, ਮੈਨੂੰ ਲੱਗਦਾ ਵੀ ਮੋਸਟਲੀ ਕੁੜੀਆਂ ਨੂੰ ਵਾਇਲੈਂਸ ਨਹੀਂ ਪਸੰਦ ਹੁੰਦੀ, ਤਾਂ ਜਿਹੜੇ 'ਚ ਮੈਂ ਜਿਹੜਾ ਕਿਰਦਾਰ ਨਿਭਾਇਆ ਉਹਨੂੰ ਬਹੁਤ ਵਧੀਆ ਲੱਗਦਾ, ਮਤਲਬ ਵੀ ਮੁੰਡਾ ਇੱਦਾਂ ਵੀ ਕੁੱਟਮਾਰ ਕਰਦਾ ਇੱਦਾਂ, ਮਤਲਬ ਉਹ ਕੋਈ ਜ਼ਿਆਦਾ ਥੋਟ ਨਹੀਂ ਦਿੰਦੀ ਮੈਨੂੰ ਲੱਗਦਾ।
ਹੂੰ ਹੂੰ
She is just like we rich, ਜਿਵੇਂ ਹੁੰਦੇ ਵੀ ਠੀਕ ਆ ਬਸ ਜੋ ਚੱਲ ਰਿਹਾ ਦੁਨੀਆ ਤੋਂ ਉਹਨੂੰ ਕੋਈ ਪਰਵਾਹ ਨਹੀਂ ਹੈਗੀ।
ਮਤਲਬ ਕਈ ਕੁੜੀਆਂ ਮਤਲਬ ਜਿਵੇਂ ਬਦਮਾਸ਼ ਟਾਈਪ ਹੋ ਗਿਆ, ਇਸ ਤਰ੍ਹਾਂ ਦੇ ਮੁੰਡੇ ਪਸੰਦ ਕਰਦੀਆਂ ਨੇ।
ਹਾਂਜੀ ਹਾਂ, ਬਟ ਇਵੈਂਚੁਅਲੀ ਕਹਿੰਦੇ ਵੀ ਜਦੋਂ ਉਹ ਚੀਜ਼ਾਂ ਦੇ ਰਿਜ਼ਲਟਸ ਨਿਕਲਦੇ ਆ, ਫਿਰ ਜਦੋਂ ਕਹਿੰਦੇ ਤੁਸੀਂ ਲਾਈਫ ਨੂੰ ਬਹੁਤ ਡੀਪਲੀ ਵੇਖਦੇ ਆ, ਫਿਰ ਉਹਨੂੰ ਵੀ ਸਮਝ ਆਉਂਦੀ ਆ, ਅੱਛਾ ਵੀ ਇਹ ਚੀਜ਼ਾਂ ਇੱਦਾਂ ਹੁੰਦੀਆਂ, ਤਾਂ ਉਹ ਬਿਲਕੁਲ ਹੀ ਚੇਂਜ ਹੁੰਦੀ ਆ।
ਬੈਡ ਬॉयਜ਼ ਕੁੜੀਆਂ ਕਈ ਪਸੰਦ ਕਰਦੇ ਨਾ।
ਬਿਲਕੁਲ ਬਿਲਕੁਲ।
ਸ਼ਾਇਦ ਤੁਸੀਂ ਫਿਰ ਵੇਖਿਓ।
ਇਹ ਭਾਜੀ ਸਾਡੀ ਸੈਕਿੰਡ ਸੀਜ਼ਨ ਦੀ ਕਹਾਣੀ ਸੁਣਾਈ ਇਹਨਾਂ ਨੇ ਤੁਹਾਨੂੰ, ਪਹਿਲੇ ਸੀਜ਼ਨ ਵਾਲੇ ਤੁਸੀਂ ਦੇਖਿਓ ਹੁਣ ਸਾਰੇ ਜਾਣੇ।
ਅੱਛਾ ਅੱਛਾ, ਨਹੀਂ ਨਹੀਂ,
ਨਹੀਂ ਨਹੀਂ, ਲੈ।
ਸੈਕੰਡ ਸੀਜ਼ਨ
ਥੋੜਾ ਸਸਪੈਂਸ ਤੇ ਬਣਾਉਣ ਤੇ
ਮਾਨ ਸਾਹਿਬ ਵੀ ਹੈਗੇ ਆ।
ਮਾਨ ਸਾਹਿਬ ਵੀ ਨੇ ਭਾਈ ਸਾਡੀ ਸੀਰੀਜ਼ 'ਚ, ਮਾਨ ਸਾਹਿਬ ਵੀ ਨੇ।
ਫਿਲਮ ਵੈਬ ਸੀਰੀਜ਼ ਦੇ ਵਿੱਚ ਮਾਨ ਸਾਹਿਬ ਵੀ ਹੈਗੇ।
ਅੱਛਾ ਜੀ,
ਸੋ ਪਲੀਜ਼ ਮਾਨ ਸਾਹਿਬ ਕਰਕੇ ਸਾਰਿਆਂ ਨੇ ਸ਼ੋਅ ਜ਼ਰੂਰ ਦੇਖਣਾ। ਸੋ ਬਹੁਤ ਰਿਕੁਐਸਟ ਹੈ, ਬਹੁਤ
ਜ਼ਰੂਰ ਵੈਬ ਸੀਰੀਜ਼ ਦੇਖਣੀ।
ਮਾਨ ਸਾਹਿਬ। ਅੱਛਾ, ਮਾਨ ਸਾਹਿਬ ਨੂੰ ਅਸੀਂ ਉੱਥੇ ਹੀ ਦੇਖਾਂਗੇ, ਮਤਲਬ ਜੋ ਵੀ ਮਾਨ ਹੈਗੇ
ਮਾਨ ਸਾਹਿਬ ਨੂੰ ਬਹੁਤ ਰਿਕੁਐਸਟ ਕੀਤੀ।
ਹਾਂ, ਉਹਦੇ ਸਰਪ੍ਰਾਈਜ਼।
ਨੇ, ਮਾਨਾਂ ਦੇ ਮਾਨ।
ਮਾਨਾਂ ਦੇ ਮਾਨ ਜੱਸੀ ਮਾਨ,
ਜੱਸੀ ਮਾਨ, ਜੱਸੀ ਮਾਨ।
ਉਹ ਭਰਾ ਕੋਈ ਹੋਰ ਸਮਝਿਆ ਕਰੋ ਨਾ, ਨਾਮ ਬਹੁਤ ਵੱਡਾ ਹੈ।
ਜੱਸੀ ਬਾਈ, ਚਲੋ ਜਿਵੇਂ ਅਸੀਂ ਕਹਿੰਦੇ ਆਰਟਿਸਟ ਕਹਿੰਦੇ ਨੇ ਵੀ ਸਾਰੇ ਜਿਵੇਂ ਥੀਏਟਰ ਤੋਂ ਆਰਟਿਸਟ ਹੈਗੇ ਨੇ, ਮੈਡਮ ਆਪਣੇ ਮਾਡਲ ਵੀ ਸੀ, ਫਿਲਮਾਂ ਵੀ ਕੀਤੀਆਂ, ਤੇ ਕਿੰਨਾ ਕੁ ਔਖਾ ਹੁੰਦਾ ਜਿਵੇਂ ਵੈਬ ਸੀਰੀਜ਼ ਦਾ ਤੇ ਫਿਲਮਾਂ ਦਾ ਜਿਹੜਾ ਇੱਕ ਅਸੀਂ ਪ੍ਰੋਜੈਕਟ ਦੀ ਗੱਲ ਕਰੀਏ ਤਾਂ?
ਵੈਬ ਸੀਰੀਜ਼ ਦਾ ਬੇਸਿਕਲੀ ਲੌਂਗ ਫਾਰਮੈਟ ਹੈ ਨਾ, ਤਾਂ ਤੁਹਾਨੂੰ ਬਹੁਤ ਜ਼ਿਆਦਾ ਸ਼ੂਟ ਕਰਨਾ ਹੁੰਦਾ।
ਹੂੰ
ਇੱਕ ਇਹ ਤੁਸੀਂ ਇੱਕ ਹਿਸਾਬ ਨਾਲ ਕਹਿ ਲਓ ਕਿ ਡਬਲ ਫਿਲਮ ਸ਼ੂਟ ਕਰਨਾ।
ਹੂੰ
ਜੇ ਫਿਲਮ ਆਪਣੀ 2 ਸਵਾ ਦੋ ਘੰਟੇ ਦੀ ਹੈ ਤਾਂ ਸੀਰੀਜ਼ ਜਿਹੜੀ ਹੈਗੀ ਉਹ 3.5 3.75 ਘੰਟਿਆਂ ਦੀ ਇੱਕ ਸੀਰੀਜ਼ ਆ, ਜੋ 6 ਐਪੀਸੋਡ ਦੀ ਆ।
ਹੂੰ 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 ਹੂੰ
ਤਾਂ ਉਹਦੇ 'ਚ ਕਿਤੇ ਨਾ ਕਿਤੇ ਸਾਡੇ ਕੋਲ ਲੇਅਰਸ ਬਹੁਤ ਹੁੰਦੀਆਂ ਨੇ ਖੋਲ੍ਹਣ ਲਈ, ਕਰੈਕਟਰਾਂ ਨੂੰ ਖੋਲ੍ਹਣ ਲਈ, ਹੈ ਨਾ, ਉਹਨੂੰ ਸਕਰੀਨ ਪਲੇ ਨੂੰ ਡਿਜ਼ਾਈਨ ਕਰਨ ਲਈ।
ਹੂੰ ਹੂੰ ਹੂੰ
ਤਾਂ ਉਹਦੇ 'ਚ ਇਹ ਆ ਵੀ ਮਜ਼ਾ ਵੀ ਆਉਂਦਾ।
ਹੂੰ
ਲੋਕਾਂ ਨੂੰ ਵੈਬ ਸੀਰੀਜ਼ ਜ਼ਿਆਦਾ ਤਾਂ ਹੀ ਪਸੰਦ ਆਉਂਦੀਆਂ ਨੇ ਕਿਉਂਕਿ ਉਹ ਬੁਣੀ ਤਾਂ ਇਸ ਤਰੀਕੇ ਨਾਲ ਹੁੰਦੀ ਹੈ ਕਿ ਤੁਸੀਂ ਜੁੜੀ ਜਾਂਦੇ ਹੋ ਅੱਗੇ, ਤਾਂ ਉਹ ਲੋਕਾਂ ਨੂੰ ਮਜ਼ਾ ਆਊਗਾ।
ਹੂੰ ਹੂੰ ਹੂੰ
ਕਰੈਕਟਰਾਂ ਨੂੰ, ਕਰੈਕਟਰ ਬਹੁਤ ਡਿਫਰੈਂਟ ਡਿਫਰੈਂਟ।
ਵੀ ਜਿਹੜੀ ਸ਼ੁਰੂਆਤ ਹੁੰਦੀ ਬੜੀ ਦਬੰਗ ਸ਼ੁਰੂਆਤ ਹੋਈ ਤਾਂ ਫਿਰ ਲੋਕ ਨਾਲ ਜੁੜਦੇ ਰਹਿੰਦੇ ਨੇ, ਇਹਦੀ ਦਬੰਗ ਸ਼ੁਰੂਆਤ ਹੋ ਰਹੇਗੀ ਸਾਰੀ।
ਨਹੀਂ, ਦਬੰਗ ਸ਼ੁਰੂਆਤ ਵੀ ਹੈ, ਪਲੱਸ ਕੀ ਹੈ, ਤੁਸੀਂ ਕਰੈਕਟਰ ਨਾਲ ਜੁੜ ਜਾਓਗੇ, ਪਹਿਲਾਂ ਕਹਾਣੀ ਨਾਲ ਜੁੜ ਜਾਓਗੇ, ਕਿਉਂਕਿ ਸ਼ੁਰੂ 'ਚ ਅਸੀਂ ਇਮੋਸ਼ਨ ਪਿਆਰ ਦਿਖਾਇਆ ਤੇ ਉਹ ਕਿੱਦਾਂ ਕਨਵਰਟ ਹੁੰਦਾ ਹੈਗਾ ਖੂਨ ਖਰਾਬਾ ਜਾਂ ਵਟਐਵਰ ਵਾਇਲੈਂਸ ਦੇ ਵਿੱਚ, ਤਾਂ ਉਹਦੀ ਇੱਕ ਜਰਨੀ ਹੈਗੀ ਆ।
ਹੂੰ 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 ਹੂੰ
ਮਤਲਬ ਸ਼ੁਰੂ ਤੋਂ ਅਸੀਂ ਇਹ ਨਹੀਂ ਬਿਲਕੁਲ ਦਿਖਾ ਰਹੇ ਹੈਗੇ ਕਿ ਹਰ ਕਿਰਦਾਰ ਦੀ ਸ਼ੁਰੂਆਤ ਹੀ ਉੱਦਾਂ ਹੋਵੇ।
ਹੂੰ ਹੂੰ ਹੂੰ।
ਸੋ ਉਹ ਇੱਕ ਕਿਰਦਾਰ ਨਾਲ ਤੁਸੀਂ ਜੁੜੀ ਜਾਓਗੇ ਤਾਂ ਕਹਾਣੀ ਤੁਹਾਨੂੰ ਆਪਣੇ ਫਲੋ ਨਾਲ ਲੈ ਕੇ ਜਾਊਗੀ ਅੱਗੇ।
ਮਤਲਬ ਜਿਸ ਤਰ੍ਹਾਂ ਮੈਂ ਦੇਖ ਰਿਹਾ ਮੰਜਾ ਵੀ ਹੈ, ਮਤਲਬ ਪਿੰਡਾਂ ਦੀ ਇੱਕ ਬੇਸਿਕਲੀ ਸਟੋਰੀ ਨੂੰ ਲੈ ਕੇ ਮਤਲਬ ਟੱਚ ਕਰੇਗੀ ਜੋ।
ਬੇਸਿਕਲੀ ਲੋਕਲ ਟਾਊਨ ਹੈਗਾ ਜੀ ਇਹ,
ਜੀ ਜੀ
ਲੋਕਲ ਟਾਊਨ ਦੀ ਕਹਾਣੀ।
ਮਤਲਬ ਆਪਾਂ ਬਹੁਤ ਵੱਡਾ ਸ਼ਹਿਰ ਨਹੀਂ ਹੈ, ਬਹੁਤ ਛੋਟੇ ਸ਼ਹਿਰ ਦੀ ਕਹਾਣੀ ਹੈ।
ਜੀ। ਹੂੰ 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 ਹੂੰ
ਛੋਟੇ ਸ਼ਹਿਰ ਦੇ ਵਿੱਚ ਆਮ ਘਰਾਂ ਦੇ ਕਿਰਦਾਰਾਂ ਦੀ ਗੱਲ ਹੈ ਤੇ ਉਹ ਕਿੱਦਾਂ ਫਿਰ ਜੁੜਦੇ ਨੇ ਇੱਕ ਬਹੁਤ ਵੱਡੇ ਇੰਪਾਇਰ ਨਾਲ, ਉਹਦੇ ਨਾਲ ਕਿੱਦਾਂ ਹੁੰਦਾ ਸਾਰਾ ਕੁਝ, ਤਾਂ ਉਹ ਵੈਬ ਸੀਰੀਜ਼ ਤੁਹਾਨੂੰ।
ਹੂੰ ਹੂੰ। ਸ਼ੁਰੂਆਤ ਜਦੋਂ ਹੁੰਦੀ ਹੈ ਟ੍ਰੇਲਰ ਦੀ, ਇੱਕ ਦੋ ਵਿੱਚ ਲਾਈਨਾਂ ਹੈਗੀਆਂ ਨੇ, ਉਹ ਵੀ ਬੜੀਆਂ ਅਹਿਮ ਹੈਗੀਆਂ ਨੇ, ਜਿਹਦੇ ਕਹਿੰਦੇ ਜਿੱਥੋਂ ਸ਼ੁਰੂਆਤ ਬੜੇ ਥੋੜ੍ਹੇ ਤੋਂ ਹੁੰਦੀ ਹੈ। ਇਹ ਵੀ ਬੜੀ ਇੱਕ ਵੱਡੀ ਸੱਚਾਈ ਹੈਗੀ, ਕੋਈ ਵੀ ਚਾਹੇ ਉਹ ਮਾੜਾ ਪਾਸਾ ਹੋਵੇ ਚਾਹੇ ਉਹ ਚੰਗਾ ਪਾਸਾ ਹੋਵੇ।
ਚੀਜ਼ਾਂ ਚੁਣਨੀਆਂ, ਮੈਨੂੰ ਐਂ ਲੱਗਦਾ ਕਿ ਕਈ ਵਾਰੀ ਆਪਾਂ ਚੀਜ਼ਾਂ ਇੱਦਾਂ ਦੀਆਂ ਚੁਣ ਲੈਂਦੇ ਹਾਂ ਕਿ ਜਿਹੜੀਆਂ ਰਾਹ ਦੋ ਹੀ ਹੁੰਦੇ ਆ।
ਹੂੰ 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 ਹੂੰ।
ਮੈਨੂੰ ਲੱਗਦਾ ਹੁੰਦਾ ਹੈ ਕਿ ਜੇ ਕੋਈ ਨਿਸ਼ਾਨਾ ਲਾ ਰਿਹਾ ਕਿਸੇ ਓਲੰਪਿਕ 'ਚ ਅਤੇ ਜੇ ਇੱਕ ਫੁੱਟ ਇੱਧਰ ਨੂੰ ਹੋ ਗਿਆ ਤਾਂ ਉਹ ਚੀਜ਼ਾਂ ਕਨਵਰਟ ਹੋ ਜਾਂਦੀਆਂ, ਅਤੇ ਉਹ ਚੁਣ ਇੱਦਾਂ ਦੀਆਂ ਚੀਜ਼ਾਂ ਲੈਂਦਾ ਜਿਹੜੀਆਂ ਉਹਨੂੰ ਅੱਗੇ ਸਾਂਭਣੀਆਂ ਔਖੀਆਂ ਹੋ ਜਾਂਦੀਆਂ ਨੇ ਉਸ ਕਰੈਕਟਰ ਨੂੰ।
ਜੀ ਜੀ ਜੀ। ਬਿਲਕੁਲ। ਹੂੰ ਹੂੰ ਹੂੰ।
ਸੋ ਸਾਰਾ ਵੈਬ ਸੀਰੀਜ਼ ਦਾ ਸਿਨੈਰੀਓ ਹੈਗਾ ਜੀ।
ਤੇ ਦਕਸ਼ੀ, ਤੁਸੀਂ ਹੁਣ ਕੁਝ ਹੋਰ ਇਸ ਤੋਂ ਇਲਾਵਾ ਜ਼ਿੰਦਗੀ ਦਾ ਤਜਰਬਾ ਜਾਂ ਇਸ ਫਿਲਮ ਦੇ ਨਾਲ ਜੁੜਿਆ ਕੀ ਜਿਹੜਾ ਖਾਸ ਜਿਹੜਾ ਰਿਹਾ ਤੁਹਾਡਾ ਇਮੋਸ਼ਨ ਰਿਹਾ, ਉਹ ਦੱਸਣਾ ਚਾਹੋਗੇ?
ਭਾਜੀ ਪਿਆਰ,
ਅੱਛਾ, ਇੱਥੇ ਕਹਾਣੀ
ਇੰਨਾ ਜ਼ਿਆਦਾ ਪਿਆਰ ਮਿਲਿਆ, ਇੰਨਾ ਜ਼ਿਆਦਾ ਪਿਆਰ ਮਿਲਿਆ, ਕੋਈ ਦਵਾਈ ਅਸਰ ਨਹੀਂ ਕਰ ਰਹੀ ਭਾਜੀ, ਸਾਰੀਆਂ ਚੈੱਕ ਕਰ ਲਈਆਂ, ਤੁਹਾਡੇ ਲਈ ਚੈੱਕ ਕਰ ਲਈ ਹੈ, ਤੁਹਾਡੇ ਵਾਲੀ ਵੀ ਚੈੱਕ ਕਰ ਲਈ, ਉਹਨੇ ਵੀ ਅਸਰ ਨਹੀਂ ਕੀਤਾ ਜੀ, ਉਹ ਵੀ ਬੇਅਸਰ ਹੋ ਗਈ ਹੈ।
ਦਵਾ। ਤੁਸੀਂ ਐਂ ਕਰੋ, ਮੈਡਮ ਨੂੰ ਵੀਡੀਓ ਕਾਲ ਲਾ ਲਓ। ਵੀਡੀਓ ਕਾਲ ਤੇਰੇ ਜੀ, ਵੀਡੀਓ ਕਾਲ ਤੇ ਕਰਵਾ ਦਿਓ ਫੋਨ।
ਨਹੀਂ ਨਹੀਂ ਸਰ
ਸਵਾਦ ਆ ਰਿਹਾ ਨਾ ਭਾਈ, ਪਰ ਸਵਾਦ ਆ ਰਿਹਾ ਨਾ, ਪਿਆਰੀਆਂ ਪਿਆਰੀਆਂ ਗੱਲਾਂ ਕਰਕੇ ਸਵਾਦ ਆ ਰਿਹਾ ਕਿ ਨਹੀਂ, ਮੈਂ ਦੱਸੋ
ਅਸੀਂ ਅੱਗੇ ਤੋਂ ਨਾ ਸਕਰੀਨ ਲਵਾ ਕੇ ਨਾ ਨਹੀਂ, ਅੱਗੇ ਤੋਂ ਸਕਰੀਨ ਲਵਾ ਦੇ, ਜਿਹਨੂੰ ਜਿਹੜਾ ਚਾਹੁੰਦਾ ਹੋਏਗਾ ਉਹਨੂੰ ਵੀਡੀਓ ਕਾਲ ਕਰਾ ਦਿਆ ਕਰਾਂਗੇ ਅਸੀਂ ਵੀ ਆਹ ਦੇਖ ਲਓ
ਜੀ, ਸਹੀ
ਭਾਈ। ਪਰ ਦੱਸਣਾ
ਗੱਲ ਕਰ।
ਗੱਲ।
ਨਹੀਂ ਨਾ ਕਿਹਨੂੰ ਚਾਹੁੰਦਾ ਇਨਸਾਨ।
ਅੱਛਾ, ਇਹ ਦੱਸਣਾ ਨਹੀਂ, ਬੜੀ ਸ਼ੈਤਾਨ ਬੰਦੇ ਯਾਰ। ਜਦੋਂ ਚਲੋ ਹੁਣ ਤਾਂ ਵਿਆਹ ਕਿ ਜਦੋਂ ਕੁਆਰੇ ਹੋਣਗੇ ਉਦੋਂ ਕਿਹੋ ਜਿਹੇ ਹੋਣਗੇ ਇਹ?
ਉਦੋਂ ਲੱਭਦਾ ਵੀ ਕੋਈ ਵਿਆਹ ਕਰਾ ਲੇ ਮੇਰੇ ਨਾਲ, ਉਦੋਂ ਇਹ ਸਿਚੁਏਸ਼ਨ ਸੀ ਯਾਰ ਕੋਈ ਵਿਆਹ ਤੇ ਕਰਾ ਲੇ।
ਅੱਛਾ, ਇਹ ਲਾਈਫ ਜਿਹੜੀ ਹੁਣ ਮਤਲਬ ਅਸੀਂ ਆਰਟਿਸਟ ਦੀ ਲਾਈਫ ਤੇ ਪਹਿਲਾਂ ਲਾਈਫ 'ਚ ਕਿੰਨਾ ਕੁ ਫਰਕ ਹੈਗਾ ਸੀ?
ਜੀ ਜੀ
ਤੁਸੀਂ ਕਾਫੀ ਵੱਡਾ ਸਟਰਗਲ ਤੁਹਾਡਾ ਸੀਰੀਅਲ ਤੋਂ ਲੈ ਕੇ ਅਸੀਂ ਗੱਲ ਕਰੀਏ ਤਾਂ।
ਬਹੁਤ ਜ਼ਿਆਦਾ ਫਰਕ ਹੈ ਜੀ, ਜ਼ਮੀਨ ਅਸਮਾਨ ਹੈ, ਉਲਟਾ ਹੀ ਹੈ ਮਤਲਬ ਗੇਮ।
ਹੂੰ ਹੂੰ
ਇਸ ਲਾਈਨ ਦੇ ਜ਼ਰੀਏ ਜਿੰਨਾ ਇਨਸਾਨ ਮੈਨੂੰ ਲੱਗਦਾ ਕਿ ਐਕਸਪਲੋਰ ਕਰਦਾ ਹੈ ਔਰ ਇਮੋਸ਼ਨਸ ਨੂੰ, ਰਿਸ਼ਤਿਆਂ ਨੂੰ, ਜ਼ਿੰਦਗੀ ਦੇ ਹਰ ਪਹਿਲੂ ਨੂੰ ਦੇਖਣ ਦਾ ਨਜ਼ਰੀਆ ਤੁਹਾਡਾ ਬਦਲ ਜਾਂਦਾ।
ਹੂੰ ਹੂੰ ਹੂੰ
ਤੁਸੀਂ ਜਜਮੈਂਟਲ ਨਹੀਂ ਹੁੰਦੇ। ਨਾਰਮਲੀ ਲਾਈਫ 'ਚ ਕੀ ਆਪਾਂ ਕਹਿੰਦੇ ਹਾਂ ਸਹੀ ਹੈ ਗਲਤ, ਕਾਲਾ ਹੈ ਚਿੱਟਾ, ਉਹ ਗ੍ਰੇ ਭੁੱਲ ਜਾਂਦੇ ਆਪਾਂ।
ਹੂੰ ਹੂੰ ਹੂੰ
ਜਦੋਂ ਬੰਦਾ ਕੋਈ ਵੀ ਕ੍ਰੀਏਟਿਵ ਪਰਸਨ ਹੈ ਜਿਹੜਾ, ਚਾਹੇ ਉਹ ਲਿਖਦਾ ਹੈ, ਚਾਹੇ ਉਹ ਡਾਇਰੈਕਟ ਕਰਦਾ ਹੈ, ਚਾਹੇ ਉਹ ਪੇਂਟਿੰਗ ਕਰਦਾ ਹੈ, ਚਾਹੇ ਉਹ ਐਕਟਰ ਹੈ, ਉਹਦਾ ਜਿਹੜਾ ਵਿਚਕਾਰ ਦੇਖਣ ਦਾ ਨਜ਼ਰੀਆ ਨਾ, ਉਹ ਬਹੁਤ ਕਮਾਲ ਹੋ ਜਾਂਦਾ ਤੇ ਉਹਦੇ ਨਾਲ ਤੁਹਾਡੀ ਲਾਈਫ ਹੀ ਬਦਲ ਜਾਂਦੀ ਹੈ।
ਹੂੰ ਹੂੰ ਹੂੰ
ਮੈਨੂੰ ਲੱਗਦਾ ਉਹ ਇੱਕ ਪਰਸਨਲ ਗਰੋਥ ਵਾਸਤੇ ਬਹੁਤ ਜ਼ਰੂਰੀ ਹੁੰਦਾ ਲਾਈਫ 'ਚ ਹਰ ਇਨਸਾਨ ਦੀ।
ਹੂੰ
ਕਿਸੇ ਨੂੰ ਕੋਈ ਗੁਰੂ ਮਿਲ ਜਾਂਦਾ ਹੈ, ਕਿਸੇ ਨੂੰ ਕੋਈ ਮਾਂ ਪਿਓ ਉੱਦਾਂ ਦੇ ਮਿਲ ਜਾਂਦੇ ਸਿਖਾਉਣ ਵਾਲੇ, ਹੈ ਨਾ, ਕਿਸੇ ਨੂੰ ਕੋਈ ਹੋਰ ਇਵੈਂਟ ਕੋਈ ਉਹਨੂੰ ਚੇਂਜ ਕਰ ਦਿੰਦਾ ਲਾਈਫ 'ਚ।
ਹੂੰ
ਸੋ ਆਹ ਜਿਹੜਾ ਮੇਰੀ ਲਾਈਫ 'ਚ ਇਵੈਂਟ ਹੋਇਆ ਜਦੋਂ ਮੈਂ ਇਸ ਫੀਲਡ 'ਚ ਆਇਆ, ਉਹਨੇ ਮੈਨੂੰ ਐਜ਼ ਅ ਪਰਸਨ ਪੂਰਾ ਚੇਂਜ ਕਰਤਾ।
ਹੂੰ ਹੂੰ
ਮੇਰਾ ਲਾਈਫ ਦੇ ਲਈ ਪੂਰਾ ਪੁਆਇੰਟ ਵੀ ਚੇਂਜ ਹੋ ਗਿਆ।
ਪਹਿਲਾਂ ਮਤਲਬ ਕੀ ਸੀ ਮਤਲਬ ਤੁਸੀਂ ਕਰਦੇ?
ਪਹਿਲਾਂ ਬਿਲਕੁਲ ਜਿਵੇਂ ਤੁਹਾਡਾ ਅੱਜ ਸਮਝ ਇਦਾਂ ਪ੍ਰੈਕਟੀਕਲ ਸਟਾਰ ਵਾਲੇ ਸੀ ਪਹਿਲਾਂ ਮੇਰਾ, ਮੈਂ ਉਹੀ ਕਹਿ ਰਿਹਾ।
ਅੱਛਾ, ਨਹੀਂ ਅਸੀਂ ਤਾਂ ਪਹਿਲਾਂ, ਹੁਣ ਵੀ ਸਟਾਰ ਆ, ਪਹਿਲੇ ਸਟਾਰ ਸੀ। ਅੱਛਾ, ਪਹਿਲਾਂ ਸਟਾਰ ਸੀ।
ਉਸ ਤੋਂ ਬਾਅਦ ਜਦੋਂ ਮੈਂ ਲਾਈਨ 'ਚ ਆਇਆ, ਫਿਰ ਮੈਂ ਸਟਾਰ ਬਣਨਾ ਬੰਦ ਕਰਤਾ।
ਅੱਛਾ, ਉਹ ਵੀ ਅੱਛਾ,
ਫਿਰ ਮੈਂ ਕਿਹਾ ਹੁਣ ਕੰਮ ਕਰੋ, ਜ਼ਮੀਨ ਤੇ ਆ ਜਾਓ, ਜੋ ਹੈਗੇ ਉਹ ਹੀ ਰੋਜ਼ ਸਾਰੇ ਸਟਾਰ ਨੇ ਆਪਣੀ ਆਪਣੀ ਜਗ੍ਹਾ, ਤੁਸੀਂ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ, ਮੈਂ ਆਪਣੀ ਜਗ੍ਹਾ, ਹਰ ਕੋਈ ਸਟਾਰ ਹੀ ਹੈ, ਅਸਮਾਨ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਪਛਾਣ ਹੀ ਬਸ ਹੈਗੀ ਬੰਦੇ ਦੀ, ਅੱਖ ਹੀ ਹੈ ਜਿਹੜੀ ਚੰਗੇ ਮਾੜੇ ਦੀ।
ਬਸ ਤੁਸੀਂ ਸਹੀ ਟਾਈਮ ਤੇ ਸਹੀ ਜਗ੍ਹਾ ਤੇ ਤੁਹਾਡੀ ਗੱਲ ਚੱਲ ਪਈ ਤੇ ਵਾਰੇ ਨਿਆਰੇ ਹੈ।
ਹੂੰ
ਜੋ ਇੱਕ ਸਕਿੰਟ ਲੇਟ ਹੋ ਗਈ ਤੇ ਤੁਸੀਂ ਉਸ ਚੀਜ਼ ਤੋਂ ਆਊਟ ਹੋ। ਇੰਨੀ ਕੁ ਗੇਮ ਹੈ। ਜਦੋਂ ਪੂਰੇ ਸਤਾਰੇ ਸੈੱਟ ਹੁੰਦੇ ਆ, ਇੱਕ ਸਬ ਸਿਸਟਮ ਤੋਂ ਤੁਹਾਨੂੰ ਵੀ ਕੀ ਲੱਗਦਾ ਕਿ ਯਾਰ 2 ਸਾਲ ਹੋ ਗਏ, ਮੈਂ ਮਜ਼ਾ ਨਹੀਂ ਆ ਰਿਹਾ ਕੰਮ ਦਾ, ਚੱਲ ਛੱਡ ਪਰਾਂ। ਅੱਜ ਤੁਸੀਂ ਸੋਚਦੇ ਹੋ ਕਿ ਮੈਂ ਛੱਡਾਂ ਤੇ ਨਾਲ ਹੀ ਕਾਲ ਆ ਜਾਂਦੀ, ਭਾਈ ਡਨ ਹੈ।
ਹੂੰ
ਲਾਈਫ 'ਚ ਇਹ ਲਾਈਨ ਜਿਹੜਾ ਇੱਕ ਰਿਸਕ ਦੇ ਨਾਲ ਨਾਲ ਜੀਣਾ, ਸਮਝ ਰਹੇ ਹੋ, ਮਤਲਬ ਬੰਦਾ ਇਹ ਲਾਈਨ ਤੁਹਾਨੂੰ ਇੰਨਾ ਕੁ ਤਿਆਰ ਕਰ ਦਿੰਦੀ ਹੈ ਮੈਂਟਲੀ, ਇਮੋਸ਼ਨਲੀ, ਕਿ ਤੁਹਾਨੂੰ ਲਾਈਫ ਦੀ ਕੋਈ ਵੀ ਟ੍ਰੈਜਡੀ ਹਰਾ ਨਹੀਂ ਸਕਦੀ ਉਸ ਤੋਂ ਬਾਅਦ।
ਹੂੰ ਮਤਲਬ ਕਿਸੇ ਸਮੇਂ ਜੇਬ 'ਚ ਧੀਰੇ ਤੁਸੀਂ ਵੀ ਬੜਾ ਸਟਰਗਲ ਕੀਤਾ, ਕਿਸੇ ਸਮੇਂ ਜੇਬ 'ਚ ਪੈਸੇ ਨਹੀਂ ਹੁੰਦੇ, ਇੱਕ ਆਰਟਿਸਟ ਜਦੋਂ ਉਹ ਕਿਵੇਂ ਜਿੱਥੇ ਤੱਕ ਪਹੁੰਚਣਾ ਹੈ, ਜਿੱਥੇ ਵਿਜ਼ਿਟ ਕਰਨਾ ਹੈ, ਬੱਸਾਂ ਦਾ ਸਫ਼ਰ, ਉਹ ਚੀਜ਼ ਨੂੰ ਉੱਥੇ ਖਾਣਾ ਪੀਣਾ ਸਭ ਮੈਨੇਜ ਕੀਤਾ ਜਦੋਂ ਬੰਦਾ ਕੁਝ ਵੀ ਨਹੀਂ ਹੁੰਦਾ।
ਔਰ ਸਭ ਤੋਂ ਵੱਡੀ ਗੱਲ, ਤੁਸੀਂ ਕਿਤੇ ਵੀ ਪਹੁੰਚ ਜਾਓ, ਕਦੀ ਵੀ ਸ਼ੋਰਿਟੀ ਨਹੀਂ।
ਹੂੰ ਹੂੰ
ਕੋਈ ਕਿਤੇ ਵੀ ਪਹੁੰਚ ਜਾਓ, ਉਹਨੂੰ ਉੱਥੇ ਮੇਨਟੇਨ ਕਰਨ ਦੀ ਸਟਰਗਲ ਹੈ ਉਸ ਤੋਂ ਬਾਅਦ।
ਹੂੰ
ਹੂੰ
ਸੋ ਇਹ ਦਾ ਮੈਜਿਕ ਹੈ ਵੀ ਤੁਹਾਡਾ ਕਦੇ ਵੀ ਉਹ ਨਹੀਂ ਹੋ ਸਕਦਾ ਯਾਰ I am done, ਮੈਂ ਕਰ ਲਈ 40 ਸਾਲ ਜੋਬ, ਹੁਣ ਮੈਂ ਰਿਟਾਇਰ। ਇਹ ਤੋਂ ਰਿਟਾਇਰ ਨਹੀਂ ਹੋ ਸਕਦੇ। ਫਿਜ਼ੀਕਲੀ ਹੋ ਜਾਓਗੇ, ਕੰਮ ਨਹੀਂ ਕਰ ਪਾਓਗੇ, ਮੈਂਟਲੀ ਨਹੀਂ ਹੋ ਪਾਓਗੇ।
ਇੱਥੇ ਕਿਹੜਾ ਪੈਨਸ਼ਨਾਂ ਲੱਗਣੀਆਂ ਨੇ।
ਬਸ ਭਾਜੀ, ਆਰਟਿਸਟ ਪੈਨਸ਼ਨ ਹੀ ਲਵਾ ਦਿਓ ਕਹਿ ਕੂ ਕੇ ਯਾਰ।
ਹੁਣ ਤਾਂ ਤੁਹਾਡੇ ਸੀਐਮ ਵੀ ਆਰਟਿਸਟ ਹੈਗੇ ਨੇ, ਕਹਿ ਕੇ ਤਾਂ ਕਹਿ ਦਿੰਦੇ ਅਸੀਂ
ਮਾਨ ਸਾਹਿਬ, ਇਹ ਵੀ ਸਾਡੇ ਮਾਨ ਸਾਹਿਬ ਨੇ, ਤੁਸੀਂ ਵੀ ਸਾਡੇ ਮਾਣਯੋਗ ਮਾਨ ਸਾਹਿਬ ਹੋ, ਕਰੋ ਯਾਰ ਕੁਛ ਆਰਟਿਸਟਾਂ ਵਾਸਤੇ, ਜੈਨੂਅਨ ਗੱਲ ਹੈ ਮਾਨ ਸਾਹਿਬ, ਪਲੀਜ਼।
ਪੈਨਸ਼ਨ। ਨਹੀਂ ਨਹੀਂ ਨਹੀਂ, ਚੰਗੀ ਗੱਲ ਹੈ ਵੈਸੇ ਇਹ ਵੀ। ਚਲੋ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆਪਦਾ ਇਹ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਨਾਮ ਪੰਜਾਬ ਨੂੰ ਅੱਗੇ ਲੈ ਕੇ ਆਏ ਨੇ, ਚੰਗੀਆਂ ਗੱਲਾਂ ਹੈਗੀਆਂ ਨੇ ਵੀ।
ਨਹੀਂ, ਮੈਂ ਕਹਿੰਦਾ ਐਡੀ ਜਿਹੜੇ ਮੈਨੂੰ ਇਹ ਪਰਸਨਲੀ ਲੱਗਦਾ ਕਿ ਜਦ ਤੱਕ ਬੰਦਾ ਕੰਮ ਕਰ ਸਕਦਾ ਤਦ ਤੱਕ ਉਹਨੂੰ ਪੈਨਸ਼ਨ ਦੀ ਲੋੜ ਨਹੀਂ।
ਹੂੰ ਹੂੰ
ਹਰ ਉਹ ਕਿਉਂਕਿ ਇਹ ਤੁਸੀਂ ਬਾਈ ਚੁਆਇਸ ਇਸ ਫੀਲਡ 'ਚ ਆਏ ਹੋ, ਇਸ ਕਰਕੇ ਨਹੀਂ ਕਿ ਤੁਹਾਨੂੰ ਕਿਸੇ ਕੰਪਨੀ ਨੇ ਹਾਇਰ ਕੀਤਾ, ਤੁਸੀਂ ਕਿਹਾ ਅੱਜ ਮੈਂ 20 ਸਾਲ ਭਾਜੀ ਕੰਮ ਕੀਤਾ, ਮੈਨੂੰ ਪੈਨਸ਼ਨ ਨਹੀਂ ਮਿਲ ਰਹੀ।
ਹੂੰ
ਤੁਸੀਂ ਆਪ ਆਏ ਹੋ 10 ਕੰਮ ਦੂਜੇ ਛੱਡ ਕੇ।
ਬਿਲਕੁਲ।
ਪਰ ਜਦੋਂ ਇੱਕ ਏਜ ਤੋਂ ਬਾਅਦ ਜਾਂ ਕਿਸੇ ਨਾਲ ਕੋਈ ਟ੍ਰੈਜਡੀ ਹੋ ਗਈ, ਕੋਈ ਐਕਸੀਡੈਂਟ ਹੋ ਗਿਆ, ਬੰਦਾ ਫਿਜ਼ੀਕਲੀ ਫਿਟ ਨਹੀਂ ਹੈਗਾ ਜਾਂ ਕਿਸੇ ਦੀ ਏਜ ਹੋ ਗਈ, ਹੁਣ ਉਹ ਕੰਮ ਕਰਨ ਦੇ ਲਾਇਕ ਨਹੀਂ ਰਿਹਾ, ਉਸ ਟਾਈਮ ਹੋ ਸਕਦਾ ਉਹਦੇ ਕੋਲ ਇੰਨੀਆਂ ਸੇਵਿੰਗਸ ਨਾ ਹੋਣ ਆਪਣੀ ਫੀਲਡ ਕਰਕੇ। ਉਹਨਾਂ ਨੂੰ ਐਜ਼ ਐ ਕਮਿਊਨਿਟੀ ਵੀ ਸਾਨੂੰ ਕਰਨਾ ਚਾਹੀਦਾ, ਐਜ਼ ਐਨ ਆਰਟਿਸਟ ਜੇ ਸਾਨੂੰ ਕੋਈ ਦਿਖਦਾ ਸਾਡੇ ਆਲੇ ਦੁਆਲੇ, ਸਾਨੂੰ ਜ਼ਰੂਰ, ਜ਼ਰੂਰੀ ਨਹੀਂ ਕਿ ਉਹਨੂੰ ਇੰਸਟਾ 'ਤੇ ਰੌਲਾ ਪਾ ਕੇ ਯਾਰ ਚਲੋ ਚਲੋ ਉਹਨੂੰ ਵਾਇਰਲ ਕਰ ਦਿਓ, ਉਹਦੇ ਅਕਾਊਂਟ 'ਚ ਪਾ ਦਿਓ, ਅਕਾਊਂਟ ਨੰਬਰ ਭੇਜ ਕੇ।
ਹਾਂ।
ਨਹੀਂ, ਤੁਸੀਂ ਆਪਣੇ ਲੈਵਲ 'ਤੇ ਕਰੋ। ਜਾਂ ਤੁਹਾਡੇ ਕੋਲ ਕੋਈ ਆਉਂਦਾ ਹੈ ਕੰਟੈਕਟ, ਯਾਰ ਮੇਰਾ ਇੱਦਾਂ ਦੋਸਤ ਹੈ ਭਾਈ, ਉਹ ਫੋਟੋਗ੍ਰਾਫਰ ਹੈ, ਉਹ ਇੱਦਾਂ ਕਰਕੇ ਯਾਰ ਉਹਦਾ ਇੱਦਾਂ ਥੋੜ੍ਹਾ 10,000 ਰੁਪਏ ਪਾ ਦਿਓ, ਤੁਸੀਂ ਉਨੇ ਹੀ ਪਾਓ। ਤੁਸੀਂ ਆਪਣੇ ਆਪਣੇ ਲੈਵਲ 'ਤੇ ਕਰਦੇ ਰਹੋ ਤੇ ਕੋਈ ਬੰਦਾ ਕਦੇ ਵੀ ਲਾਈਫ 'ਚ ਹਤਾਸ਼ ਨਹੀਂ ਹੋਏਗਾ, ਕੋਈ ਵੀ ਆਰਟਿਸਟ।
ਬਿਲਕੁਲ। ਤੇ ਆਖਰੀ ਕੀ ਕਹਿਣਾ ਚਾਹੁੰਦੇ ਹੋ? ਸਾਰਿਆਂ ਤੋਂ ਇੱਕ ਇੱਕ ਰਿਐਕਸ਼ਨ ਜ਼ਰੂਰ ਲੈਂਦੇ ਹਾਂ ਇਸ ਫਿਲਮ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਚਲੋ ਹਸਮੁਖ ਹੈਗੇ ਹੋ ਤੇ ਫਿਲਮ ਵੀ ਬਹੁਤ ਵਧੀਆ ਹੋਏਗੀ, ਪੂਰੇ ਦਰਸ਼ਕ ਇਸ ਨੂੰ ਮਜ਼ੇ ਨਾਲ ਦੇਖਣਗੇ।
ਜੈਨੂਅਨਲੀ ਭਾਜੀ, ਬਹੁਤ ਸਾਰੀ ਟੀਮ ਨੇ ਬਹੁਤ ਅੱਛੀ ਮਿਹਨਤ ਕੀਤੀ ਹੈ। ਸਾਡੇ ਪ੍ਰੋਡਿਊਸਰ ਸਾਹਿਬ ਤੋਂ ਲੈ ਕੇ ਉਹਨਾਂ ਨੇ ਜੈਨੂਅਨਲੀ, ਉਹ ਖੁਦ ਬੜੇ ਕ੍ਰੀਏਟਿਵ ਕਿਸਮ ਦੇ ਇਨਸਾਨ ਨੇ। ਸੋ ਉਹਨਾਂ ਨੇ ਪੂਰਾ ਜ਼ੋਰ ਲਾਇਆ ਜਿੱਥੇ ਤੇ ਜਿਹੜੀ ਜਿਹੜੀ ਚੀਜ਼ ਇੰਪਰੂਵ ਡਿਊਰਿੰਗ ਦਾ ਸ਼ੂਟ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਭਾਜੀ ਇਹ ਚੀਜ਼ ਕਰ ਲਈਏ ਥੋੜ੍ਹੀ ਜਿਹੀ ਹੋਰ ਤੇ ਬੈਟਰ ਹੋ ਜਾਏਗਾ ਪ੍ਰੋਜੈਕਟ ਵਾਸਤੇ। Always he said yes, go on. ਦੂਜੀ ਗੱਲ, ਸਾਡਾ ਰਾਈਟਰ ਮੁੰਡਾ Supinder, very good concept, very good writing, ਕਿਆ ਕਮਾਲ ਦਾ ਸਕਰੀਨ ਪਲੇ ਲਿਖਿਆ। ਤੇ ਜੱਸੀ ਨੇ ਜਿਸ ਟੈਂਪਰਾਮੈਂਟ ਦੇ ਨਾਲ ਮੈਡਮ ਨੂੰ ਇਹਨਾਂ ਨੂੰ ਹੈਂਡਲ ਕੀਤਾ, ਜਿਸ ਹਿਸਾਬ ਨਾਲ ਦੋਨੇ ਸ਼ੂਟ 'ਚ ਤੰਗ ਕਰਦੇ ਸੀ, ਬ੍ਰਿਲੀਅੰਟ ਭਾਜੀ, ਮਤਲਬ ਲਾਜਵਾਬ ਕੰਮ। ਮੇਰਾ ਤਾਂ ਚਲੋ ਮੈਂ ਤੇ ਆਇਆ ਇੱਕ ਦਿਨ ਲਈ ਆਇਆ, ਮੈਂ ਆ ਕੇ ਇੱਕ ਦਾ ਸੀਨ ਨਿਕਲ ਗਿਆ। ਪਰ ਭਾਜੀ ਮੈਨੂੰ ਖਬਰਾਂ ਦੇ ਰਹੇ ਨਾ ਬਸ।
ਉਹ ਵੈਸੇ ਤਾਂ ਭਲਾ ਮਾਨਸ ਦਿਖਾਏ ਹੋਏ ਨੇ ਵਿੱਚ।
ਗੇਮ ਹੀ ਹੋਈ ਹੈ, ਦੁਨੀਆ ਹੀ ਹੈ ਨਾ ਭਾਜੀ, ਦੁਨੀਆ ਤੇ ਹੀ ਹੈ। ਮੈਨੂੰ ਭਲਾ ਬਣਨਾ ਨਹੀਂ ਆਉਂਦਾ। ਫਿਰ ਕਹਿੰਦੇ ਭਾਈ ਇਹ ਕੰਮ ਕਰੋ, ਤੁਸੀਂ ਸ਼ੇਵ ਕਰਕੇ ਆਇਓ, ਥੋੜੇ ਜੈਨੂਨ ਲੱਗੋਗੇ। ਭਾਈ ਮੈਂ ਕਲੀਨ ਸ਼ੇਵ ਕਰ ਲਈ, ਫਿਰ ਵੀ ਮੈਂ ਕਮੀਨੇ ਲੱਗ ਰਿਹਾ ਪਰ।
ਅਸੀਂ ਤਾਂ ਨਹੀਂ ਕਹਾਂਗੇ।
So but on serious note, ਸਾਰੀ ਟੀਮ ਨਾਲ ਕੰਮ ਕਰਕੇ ਬਹੁਤ ਮਜ਼ਾ ਆਇਆ। ਸਭ ਤੋਂ ਵੱਡੀ ਗੱਲ, ਦੋ ਐਕਟਰ ਜਦੋਂ ਇਕੱਠੇ ਕੰਮ ਕਰਦੇ ਨੇ ਨਾ, ਤੇ ਜਦੋਂ ਖਾਸ ਕਰ ਰੋਲ ਇੱਦਾਂ ਦੇ ਹੁੰਦੇ ਆ, ਤੇ ਉਹ ਕਿਤੇ ਨਾ ਕਿਤੇ ਬਹੁਤ ਵਾਰੀ ਕਿਸੇ ਪ੍ਰੋਜੈਕਟ 'ਚ ਇੱਦਾਂ ਹੋ ਜਾਂਦਾ, ਜ਼ਿਆਦਾਤਰ ਪ੍ਰੋਜੈਕਟ 'ਚ ਇੱਦਾਂ ਹੁੰਦਾ ਕਿ ਯਾਰ ਐ ਮੇਰਾ ਐ। ਸੋ ਜੈਨੂਅਨਲੀ ਗੱਲ ਹੈ, ਧੀਰਜ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਅਸੀਂ ਦੋਨਾਂ ਨੇ ਇੱਕ ਦੂਜੇ ਦੇ ਕੰਮ 'ਚ ਇੰਟਰਫੇਅਰ ਨਹੀਂ ਕੀਤਾ, ਉਹਨੂੰ ਸਮਝਿਆ। ਜੇ ਮੇਰਾ ਕਿਤੇ ਪੁਆਇੰਟ ਹੈ, ਮੈਂ ਜੱਸੀ ਯਾਰ ਨਹੀਂ ਯਾਰ, ਮੇਰੇ ਹਿਸਾਬ ਨਾਲ ਮੇਰੇ ਕਿਰਦਾਰ 'ਚ ਇਹ ਨਹੀਂ ਬਣਦਾ ਯਾਰ, ਇੱਦਾਂ ਕਿੱਦਾਂ ਨਾ, ਉਹਨੇ ਨੂੰ ਜਾ ਕੇ
ਧੀਰਜ, ਮੈਂ ਇੱਕ ਗੱਲ ਕਰਨਾ ਚਾਹਾਂਗਾ, ਕਹਿੰਦਾ ਰਾਤ ਹੀ ਮੈਂ IPL 'ਚ ਹੀ ਦੇਖ ਰਿਹਾ ਸੀ, ਕਹਿੰਦੇ ਨਾ ਕਿਸੇ ਚਲੋ ਪਲੇਅਰ ਨੇ 50 ਮਤਲਬ ਲਗਾਤਾਰ ਉਹ ਮਾਰਿਆ ਸੀ, ਕਹਿੰਦੇ ਵੀ ਉਹ ਬੜਾ ਛੋਟੀ ਉਮਰ ਦਾ ਹੈ, ਪਰ ਉਹਨੇ ਜਦੋਂ ਵੀ ਕਿੰਨੇ ਵੀ ਰਨ ਅਚੀਵ ਕੀਤੇ, ਉਹਨੇ ਕਦੇ ਉਹ ਹੋਸ਼ਪੂਣਾ ਨਹੀਂ ਕੀਤਾ ਕਦੇ।
ਹਾਂਜੀ ਹਾਂਜੀ
ਇਹਨਾਂ ਦੀ ਮੈਂ ਸਿਰਫ ਦੇਖੀ, ਇਹ ਬਹੁਤ ਫਿਲਮਾਂ 'ਚ ਹੁਣ ਬੈਕ ਟੂ ਬੈਕ ਆ ਰਹੇ ਨੇ, ਪਰ ਇਹਨਾਂ ਨੇ ਕਦੇ ਇਹ ਚੀਜ਼ਾਂ ਨਹੀਂ ਮੈਂ ਦੇਖੀਆਂ ਕਦੇ।
ਹਾਂ, ਨਹੀਂ ਬਹੁਤ ਭਾਜੀ ਕਾਫੀ ਇਹ ਚੀਜ਼ ਤਾਰੀਫ ਦੇ ਲਾਇਕ ਹੈ।
ਇਹ ਚੀਜ਼ਾਂ ਦਾ ਅਸੀਂ ਬਹੁਤ ਚੀਜ਼ਾਂ ਦੇਖੀਆਂ ਨੇ।
Thank you.
ਤੇ ਭੱਟਰ ਸਾਹਿਬ, ਤੁਸੀਂ ਦੱਸੋ ਕੋਈ ਆਪਦੇ ਬਾਰੇ ਹੁਣ ਤੁਸੀਂ ਫਿਲਮ ਦੇ।
ਭਾਜੀ ਭੱਟਰ ਸਾਹਿਬ ਬਹੁਤ ਪਿਆਰੇ ਨੇ, ਗੱਲ ਖਤਮ। ਭੱਟਰ ਸਾਹਿਬ ਬਹੁਤ ਪਿਆਰੇ ਨੇ।
ਨਹੀਂ, ਇਹ ਇਹਨਾਂ ਦਾ ਇੱਕ
ਸੂਟ ਦੇਖੋ, ਉਹਨਾਂ ਦਾ ਅੰਦਾਜ਼ ਦੇਖੋ, ਉਹਨਾਂ ਦੀ ਗੱਲ ਕਰਨਾ, ਤੁਸੀਂ ਦੇਖਿਆ ਕਿੰਨੇ ਗਿਣੇ ਚੁਣੇ ਲਫ਼ਜ਼ਾਂ 'ਚ ਆਨਸਰ ਦਿੰਦੇ ਆ।
ਤੁਸੀਂ ਇਹਨਾਂ ਨੂੰ ਰੱਖ ਹੀ ਲਓ ਨਾ ਨਾਲ OSD ਵਾਸਤੇ ਜਦੋਂ ਹੈ।
ਮੈਂ ਨਾਲ ਹੀ ਆ, ਮੈਂ ਨਾਲ ਹੀ ਤਾਂ ਹੈਗਾ, ਤਾਂ ਹੀ ਤਾਂ ਨਾਲ ਬੈਠਾ, ਨਹੀਂ ਤਾਂ ਮੈਂ ਉੱਥੇ ਬਹਿ ਸਕਦਾ ਸੀ।
ਅੱਛਾ ਅੱਛਾ,
ਦੇਖੋ ਮੈਂ ਧੀਰੇ 'ਚ ਵੀ ਕਿੰਨਾ ਗੈਪ ਰਖਾਇਆ, ਮੈਂ ਕਿਹਾ ਪਲੀਜ਼ ਉੱਧਰ ਨਹੀਂ ਜ਼ਿਆਦਾ।
ਇਹੀ ਵੈਬ ਸੀਰੀਜ਼ ਆ,
ਇਹੀ ਵੈਬ ਸੀਰੀਜ਼ ਹੈ, ਇਹੀ ਵੈਬ ਸੀਰੀਜ਼ ਹੈ।
ਇਹੀ ਵੈਬ ਸੀਰੀਜ਼ ਆ,
ਤੁਸੀਂ ਦੋ ਸ਼ਬਦ ਭਾਈ ਵਾਸਤੇ।
ਇਹੀ ਵੈਬ ਸੀਰੀਜ਼ ਆ।
ਸਮਝ ਰਹੇ ਹੋ, ਇਹ ਦੋ ਸ਼ਬਦਾਂ 'ਚ ਕਿੱਦਾਂ ਬਿਆਨ ਕਰਾਂ, ਬਹੁਤ ਕੁਛ ਹੈ ਕਹਿਣ ਨੂੰ।
ਭਾਈ ਵਾਸਤੇ ਮੈਂ ਕਿਹਾ ਬਿਆਨ ਕਰ ਦੋ।
ਇਹਨਾਂ ਨਾਲ ਕੋਈ ਕੰਮ ਕਰਦੇ ਬੋਰ ਨਹੀਂ ਹੋ ਸਕਦਾ ਇਹ ਚੀਜ਼।
ਹਾਂ ਭਾਈ ਵਾਸਤੇ ਕਹਿ ਰਿਹਾ
ਹਾਂਜੀ ਹਾਂ, ਤੁਸੀਂ ਤੁਹਾਨੂੰ ਟੀਮ ਵੀ ਤੰਗ ਕਰੇ, but he is with you.
ਇਹਨਾਂ ਦੇ ਦੇਖੋ। ਤੇ ਫਿਲਮ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਾ ਆਖਰੀ?
ਯਾਰ, ਫਿਰ ਤੁਸੀਂ ਉੱਥੇ ਆ ਗਏ, ਉਹਨੇ ਪਹਿਲੇ ਵੀ ਦੱਸਿਆ ਫਿਲਮ ਬਾਰੇ।
ਕੁੜੀ ਯਾਰ, ਯਾਰ ਉਹ ਕੁੜੀ ਹੈ, ਅਸੀਂ ਕੁੜੀਆਂ ਦਾ ਵੀ ਲੈ ਲੈਣਾ। ਵੇਖੋ ਹੁਣ ਉਹ ਕਹਿੰਦੇ ਨੇ ਅਸੀਂ ਦੇਖੋ।
ਨਹੀਂ ਲਾਓ ਲਾਓ, ਮੈਂ ਤੇ ਕਹਿੰਦਾ ਜੀ ਸਦਕੇ ਲਾਓ।
ਬਹੁਤ ਵਧੀਆ ਵੈਬ ਸੀਰੀਜ਼ ਆ, ਪਲੀਜ਼ ਜ਼ਰੂਰ ਜਾ ਕੇ ਵੇਖਿਓ। ਅਲੱਗ ਕਨਸੈਪਟ ਆ, ਜਿਵੇਂ ਸਾਰਿਆਂ ਨੇ ਦੱਸਿਆ ਹੀ ਆ, ਤੇ ਕੁਝ ਨਵਾਂ ਦੇਖਣ ਨੂੰ ਮਿਲੂਗਾ।
ਡਾਇਰੈਕਟਰ ਸਾਹਿਬ, ਤੁਸੀਂ ਦੋ ਸ਼ਬਦ, ਕਿਉਂਕਿ ਤੁਸੀਂ ਇੱਕ ਕਹਿੰਦੇ ਨੇ ਸੂਈ ਚ ਪਰੋਇਆ ਇਹਨਾਂ ਸਾਰਿਆਂ ਤੇ।
ਇਹ ਜਿਹੜੀ ਗੱਲ ਕਹੀ ਹੈ ਨਾ ਜਿਸ ਅੰਦਾਜ਼ ਨਾਲ, ਆਹ ਜਿਹੜੇ ਟਾਈਮ ਤੇ ਤੁਹਾਨੂੰ ਯਾਦ ਆਈ ਹੈ ਕਰਦੇ ਕਰਦੇ ਦੋ ਦੋ ਸ਼ਬਦ ਤੋਂ ਬਾਅਦ, ਓਕੇ, ਬਹੁਤ ਕਮਾਲ ਟਾਈਮ ਸੀ ਭਾਜੀ, ਜ਼ਬਰਦਸਤ।
ਯਾਰ ਮੈਂ ਤਾਂ ਪਹਿਲੀ ਪਹਿਲੀ ਬੰਦੇ ਵੇਖਣ ਤੁਹਾਡੇ ਵਰਗੇ।
ਕੰਬੋਜ ਸਾਹਿਬ, ਮੈਂ ਤੁਹਾਨੂੰ ਪਹਿਲੀ ਵਾਰ ਮਿਲਿਆ, ਨਜ਼ਾਰਾ ਆ ਗਿਆ ਯਾਰ, ਮੈਂ ਕਿਹਾ ਲੈ ਸਵਾਦ ਆ ਗਿਆ।
ਡਾਇਰੈਕਟਰ ਸਾਹਿਬ, ਦੋ ਸ਼ਬਦ।
ਦੇਖੋ ਜੀ, ਦੋ ਸ਼ਬਦ ਨਹੀਂ ਹੈਗੇ, ਮੈਨੂੰ ਲੱਗਦਾ ਸਾਰਿਆਂ ਨੇ ਬਹੁਤ ਸ਼ਬਦ ਕਹਿ ਨੇ,
ਦੋ ਸ਼ਬਦ ਭਾਜੀ, ਸ਼ਿਕਰਾ ਯਾਰ,
ਬਹੁਤ ਸ਼ਬਦ ਕਹਿਤੇ ਨੇ ਤਾਂ
ਵੈਬ ਸੀਰੀਜ਼ ਸ਼ਿਕਰਾ ਯਾਰ
ਦੋ ਸ਼ਬਦ ਸ਼ਿਕਰਾ ਯਾਰ। ਹੁਣ ਸ਼ਿਕਰਾ ਯਾਰ ਕੌਣ ਹੈ, ਕਿਹਦੇ ਪਿੱਛੇ
ਕੀ ਬਾਤ ਹੈ,
ਸ਼ਿਕਰਾ ਯਾਰ।
ਬਣਿਆ, ਕਿਆ ਬਾਤ ਹੈ, ਇਹ ਫਿਲਮ ਹੈ।
ਹਾਂ ਬਿਲਕੁਲ, ਅਸੀਂ ਸਾਰਿਆਂ ਨੂੰ ਕਹਾਂਗੇ ਫਿਲਮ ਜ਼ਰੂਰ ਦੇਖੋ।
ਹਾਂ,
ਤੇ ਕਿੰਨੀਆਂ ਸੱਚ ਆ ਰਹੀਆਂ ਨੇ, ਕਿੰਨੇ ਪਾਰਟ ਹੈਗੇ ਆ?
ਵੈਬ ਸੀਰੀਜ਼ ਹੈ ਜੀ, 6 ਐਪੀਸੋਡ ਨੇ ਤੇ ਚੌਪਾਲ ਤੇ ਇੱਕੋ ਵਾਰੀ 'ਚ ਅਵੇਲੇਬਲ ਹੋਣਗੇ ਸਾਰੇ ਐਪੀਸੋਡਸ, ਤਾਂ ਤੁਸੀਂ 22 ਤਰੀਕ ਤੋਂ ਇਹ ਸਾਰੇ ਦੇਖ ਸਕਦੇ ਹੋ।
6 ਐਪੀਸੋਡ ਨੇ। 22 ਤਰੀਕ ਨੂੰ ਸਾਰੇ ਇਕੱਠੇ?
ਸਟ੍ਰੀਮਿੰਗ ਸ਼ੁਰੂ ਹੋ
ਹਾਂਜੀ,
ਅੱਛਾ, ਇਕੱਠੇ ਹੈ ਸਾਰੇ।
ਜਾਏਗੀ ਇਕੱਠੇ।
ਜੀ ਜੀ,
ਸੋ ਬਹੁਤ ਹੀ ਵਧੀਆ ਇਨਸਾਨ ਹੈਗੇ ਨੇ, ਹਸਮੁਖ ਬੰਦੇ ਨੇ ਤੇ ਕਹਿੰਦੇ ਨੇ ਪਿਆਰ ਤੋਂ ਦੂਰ ਰਿਹਾ ਕਰੋ, ਕਿਸੇ ਆਪਦੇ ਘਰ ਹੀ ਕਰੋ ਜੋ ਕੁਛ ਹੈਗਾ।
ਓ ਯਾਰ,
ਤੇ 22 ਮਈ ਨੂੰ ਫਿਲਮ ਆ ਰਹੀ ਹੈ ਤੇ ਸਾਰੇ ਜ਼ਰੂਰ ਚੌਪਾਲ ਤੇ ਖਾ ਪੀ ਕੇ ਬੈਠੋ ਘਰੇ, ਤੇ ਇਕੱਠੀਆਂ ਲੰਬੀ ਲਾਈਨ ਲੱਗਣੀ ਸਾਰੇ। 6 ਪਾਰਟ ਹੈਗੇ ਆ
6।
6 ਐਪੀਸੋਡ।
ਤੇ ਤੁਸੀਂ ਇਕੱਠੇ ਸਾਰੇ ਪਾਰਟ ਦੇਖ ਸਕਦੇ ਹੋ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।